ਮਾਨ ਦੀ ਸਿਹਤ ਜ਼ਿਆਦਾ ਖਰਾਬ, ਸਿਹਤ ਵਿਗੜਨ ਕਰਕੇ ਟਲੀ ਕੈਬਨਿਟ ਮੀਟਿੰਗ। ਕੱਲ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਨਹੀਂ ਕਰ ਸਕੇ ਸੀ ਦੌਰਾ। ਕੇਂਦਰੀ ਖੇਤੀਬਾੜੀ ਮੰਤਰੀ ਨੇ ਪੰਜਾਬ 'ਚ ਹੜ੍ਹਾਂ ਲਈ ਗੈਰ ਕਾਨੂੰਨੀ ਮਾਈਨਿੰਗ ਨੂੰ ਦੱਸਿਆ ਜ਼ਿੰਮੇਵਾਰ। ਸ਼ਿਵਰਾਜ ਚੌਹਾਨ ਬੋਲੇ, ਮਾਈਨਿੰਗ ਕਰਕੇ ਕਮਜ਼ੋਰ ਹੋਏ ਦਰਿਆਵਾਂ ਦੇ ਬੰਨ੍ਹ, ਇਸ ਕਰਕੇ ਪੰਜਾਬ ਦੇ ਪਿੰਡਾਂ ਤੇ ਪਈ ਮਾਰ। ਡੈਮਾਂ ਤੋਂ ਲਗਾਤਾਰ ਛੱਡੇ ਜਾ ਰਹੇ ਪਾਣੀ ਤੇ ਬੀਬੀਐਮਬੀ ਦਾ ਜਵਾਬ, ਕਿਹਾ ਪਾਰਟਨਰ ਸੂਬਿਆਂ ਦੀ ਸਹਿਮਤੀ ਨਾਲ ਹੀ ਛੱਡਿਆ ਗਿਆ ਪਾਣੀ। ਬਿਆਸ 'ਚ ਪਹਿਲਾਂ ਕਦੇ ਵੀ ਨਹੀਂ ਆਇਆ ਸੀ ਇੰਨਾ ਸੈਲਾਬ। ਪਟਿਆਲਾ 'ਚ ਘੱਗਰ ਦਰਿਆ ਦੀ ਮਾਰ, ਕਈ ਪਿੰਡਾਂ 'ਚ ਭਰਿਆ ਪਾਣੀ, ਖਤਰੇ ਦੇ ਨਿਸ਼ਾਨ ਤੋਂ 1 ਫੁੱਟ ਉੱਤੇ ਵਗ ਰਿਹਾ ਘੱਗਰ, ਤਾਂ ਸੰਗਰੂਰ 'ਚ ਖਤਰੇ ਦੇ ਨਿਸ਼ਾਨ ਤੋਂ 2 ਫੁੱਟ ਉੱਤੇ ਪਹੁੰਚਿਆ ਪਾਣੀ। ਫਿਰੋਜ਼ਪੁਰ 'ਚ ਭਾਰਤ ਪਾਕ ਸਰਹੱਦ ਨਾਲ ਲੱਗਦੀ ਫੈਂਸਿੰਗ ਸੈਲਾਬ 'ਚ ਡੁੱਬੀ, ਦੋਨਾਂ ਪਾਸੇ ਤੋਂ ਪੰਜਾਬ ਤੇ ਸਤਲੁਜ ਦੀ ਮਾਰ, ਬੀਐਸਐਫ ਤੇ ਪਾਕਿਸਤਾਨੀ ਫੌਜ ਦੀਆਂ ਚੌਕੀਆਂ ਡੁੱਬੀਆਂ। ਪਾਕਿਸਤਾਨ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਕੇਂਦਰ ਦੀ ਟੀਮ, ਪੀੜਿਤ ਲੋਕਾਂ ਨਾਲ ਵੀ ਕੀਤੀ ਮੁਲਾਕਾਤ, ਸਰਵੇ ਕਰ ਕੇਂਦਰ ਸਰਕਾਰ ਨੂੰ ਸੌਂਪੀ ਜਾਏਗੀ ਰਿਪੋਰਟ। ਲਗਾਤਾਰ ਖਰਾਬ ਚੱਲ ਰਹੇ ਮੌਸਮ ਵਿਚਾਲੇ ਰਾਹਤ, ਪੰਜਾਬ 'ਚ ਅਗਲੇ 4 ਦਿਨ ਬਾਰਿਸ਼ ਦੀ ਸੰਭਾਵਨਾ ਨਹੀਂ, 10 ਸਤੰਬਰ ਤੋਂ ਦੁਬਾਰਾ ਕਈ ਥਾਈਂ ਪੈ ਸਕਦਾ ਮੀਂਹ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਬਹੁਤ ਸਾਰੇ ਹੱਥ ਅੱਗੇ ਆ ਰਹੇ ਨੇ, ਬਹੁਤ ਸਾਰੀਆਂ ਦੁਆਵਾਂ, ਬਹੁਤ ਸਾਰੀਆਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਔਰ ਹਰ ਕਿਸੇ ਨੇ ਅੱਗੇ ਆ ਕੇ ਦਮ ਭਰਿਆ ਪੰਜਾਬ ਦੇ ਨਾਲ ਖੜੇ ਹੋਣ ਦਾ। ਅਪੀਲ ਵੀ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਲੋਕ ਅੱਗੇ ਆ ਕੇ ਪੰਜਾਬੀਆਂ ਦਾ ਸਾਥ ਦੇਣ। ਪੰਜਾਬੀ ਖੁਦ ਆਪਣੀ ਲੜਾਈ ਲੜ ਰਹੇ ਨੇ, ਸਿਰਫ ਸਾਥ ਦੇਣ ਵਾਲੇ ਲੋਕਾਂ ਦੀ ਦਰਕਾਰ ਹੈ ਜਿਹੜੇ ਨਾਲ ਆ ਕੇ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ ਔਰ ਆਏ ਦਿਨ ਇਸ ਨਾਲ ਜੁੜੀਆਂ ਅਪਡੇਟਸ, ਇਸ ਨਾਲ ਜੁੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਸੋ ਅੱਜ ਜ਼ਿਕਰ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਹੀ ਔਰ ਖਾਸ ਤੌਰ ਤੇ ਸ਼ੁਰੂਆਤ ਕਰਦੇ ਹਾਂ ਮਦਦਗਾਰਾਂ ਤੋਂ। ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ ਜਿੱਥੇ ਬਹੁਤ ਸਾਰੇ ਮਦਦਗਾਰ ਸਾਹਮਣੇ ਆਏ ਨੇ, ਉੱਥੇ ਹੀ ਜਿਸ ਦੀ ਚਰਚਾ ਸਭ ਤੋਂ ਜ਼ਿਆਦਾ ਹੋ ਰਹੀ ਹੈ ਮਦਦਗਾਰ ਦੇ ਤੌਰ ਤੇ, ਜਿਸ ਪ੍ਰਸ਼ਾਸਨਿਕ ਅਧਿਕਾਰੀ ਦੀ ਚਰਚਾ ਸਭ ਤੋਂ ਜ਼ਿਆਦਾ ਹੋ ਰਹੀ ਹੈ, ਉਹ ਨੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ Sakshi Sawhney, ਜੋ ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੇ ਇਲਾਕਿਆਂ ਦੇ ਵਿੱਚ ਗਰਾਊਂਡ ਜ਼ੀਰੋ ਤੇ ਡਟੇ ਹੋਏ ਨੇ। ਬਹੁਤ ਸਾਰੀਆਂ ਤਸਵੀਰਾਂ, ਬਹੁਤ ਸਾਰੇ ਵੀਡੀਓਜ਼ ਉਹਨਾਂ ਦੇ ਸਾਹਮਣੇ ਆ ਰਹੇ ਨੇ ਔਰ ਪੰਜਾਬ ਦੇ ਲੋਕ ਵੀ ਉਹਨਾਂ ਦੇ ਕੰਮਾਂ ਦੀ ਖੂਬ ਸ਼ਲਾਘਾ ਕਰ ਰਹੇ ਨੇ। ਇਸੇ ਵਿਚਾਲੇ ਗਰਾਊਂਡ ਜ਼ੀਰੋ ਤੇ ਮੌਜੂਦ News18 ਦੀ ਟੀਮ ਵੱਲੋਂ DC Sakshi Sawhney ਦੇ ਨਾਲ ਗੱਲਬਾਤ ਕੀਤੀ ਗਈ, ਕਿਸ ਤਰੀਕੇ ਦੇ ਹਾਲਾਤ ਨੇ, ਕਿਵੇਂ ਲੋਕਾਂ ਤੱਕ ਮਦਦ ਪਹੁੰਚਾਈ ਜਾ ਰਹੀ ਹੈ, ਉਸ ਗੱਲਬਾਤ ਦੇ ਅੰਸ਼ ਸੁਣਾਉਣੇ।
ਅੰਮ੍ਰਿਤਸਰ ਦੇ ਕਈ ਪਿੰਡ ਜਿੱਥੇ ਪਾਣੀ ਦੇ ਨਾਲ ਘਿਰੇ ਹੋਏ ਨੇ, ਤਾਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ Sakshi Sawhney ਔਰ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਪਹਿਲੇ ਦਿਨ ਤੋਂ ਹੀ ਗਰਾਊਂਡ ਜ਼ੀਰੋ ਤੇ ਨੇ। ਹਾਲਾਂਕਿ ਹੁਣ ਵੀ ਗੱਲਬਾਤ ਕਰਨ ਦੇ ਲਈ ਅਸੀਂ ਉਹਨਾਂ ਦੇ ਕੋਲ ਪਹੁੰਚੇ ਹਾਂ, ਪਰ ਉਹ ਕੰਮ ਦੇ ਵਿੱਚ ਇੰਨੇ ਮਸ਼ਰੂਫ ਨੇ ਕਿ ਕਾਫੀ ਸਮਾਂ ਸਾਨੂੰ ਲੱਗਾ। ਮੈਮ, ਉਹਦੀ ਅਸੀਂ ਤਾਰੀਫ ਵੀ ਕਰਦੇ ਹਾਂ, ਤੁਸੀਂ ਬੋਟ ਤੇ ਗਏ ਹੋ, ਹਾਲਾਂਕਿ 3-4 ਘੰਟੇ ਗਰਮੀ ਦੇ ਵਿੱਚ ਲੱਗੇ, ਅਸੀਂ ਵੀ ਇੰਤਜ਼ਾਰ ਕੀਤਾ ਕਿਉਂਕਿ ਤੁਹਾਡੀਆਂ ਗੱਲਾਂ ਔਰ ਲੋਕਾਂ ਦੀਆਂ ਗੱਲਾਂ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲਾਂ ਤਾਂ ਇਸ ਵੇਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਹਾਲਾਤ ਕੀ ਨੇ?
ਨਹੀਂ, ਹੁਣ ਨਾ ਸਾਡਾ ਜਿਹੜਾ ਜ਼ਿਲ੍ਹਾ ਹੈ, ਇਹਦੇ ਵਿੱਚ ਜਿਹੜਾ ਰੈਸਕਿਊ ਤੇ ਇਵੈਕੂਏਸ਼ਨ ਵਾਲਾ ਕੰਮ ਸੀਗਾ, ਉਹ ਸਾਡਾ ਲਗਭਗ ਕੰਪਲੀਟ ਹੋ ਚੁੱਕਿਆ ਹੈ। ਹੁਣ ਅਸੀਂ ਲੋਕਾਂ ਦੀ ਰਾਹਤ ਪਹੁੰਚਾਣੀ ਤੇ ਪਾਵਰ ਦੀ ਸਪਲਾਈ ਨੂੰ ਰਿਸਟੋਰ ਕਰਨਾ, ਪੀਣ ਵਾਲਾ ਪਾਣੀ ਪ੍ਰੋਪਰ ਉੱਥੇ ਪਹੁੰਚੇ, ਹੁਣ ਜਿਹੜਾ ਆਪਣੀ ਸਕੀਮ ਸੀਗੀਆਂ ਉਹਨਾਂ ਨੂੰ ਦੁਬਾਰਾ ਚਾਲੂ ਕਰਨਾ, ਵਾਟਰ ਸਪਲਾਈ ਸਕੀਮਸ, ਮੋਬਾਈਲ ਦੇ ਵਿੱਚ ਨੈਟਵਰਕ, ਇਹ ਚੀਜ਼ਾਂ ਤੇ ਅਸੀਂ ਕੰਮ ਕਰ ਰਹੇ। ਤੇ ਮੋਸਟ ਇੰਪੋਰਟੈਂਟਲੀ ਸਾਡੇ 16 ਕੈਂਪਸ 24 ਘੰਟੇ ਚੱਲਦੇ ਹੈਗੇ ਹੈ, ਜਿਹੜਾ ਕਿ ਪਿੰਡ ਇਫੈਕਟ ਹੋਏ ਸੀਗੇ, ਪ੍ਰਭਾਵਿਤ ਖੇਤਰਾਂ ਦੇ ਵਿੱਚ ਹੀ ਉਹ ਚੱਲਦੇ ਹੈਗੇ ਹੈ, ਜਿੱਥੇ ਕਿ ਮਤਲਬ ਹਰੇਕ ਤਰ੍ਹਾਂ ਦੀ ਰਾਹਤ ਮਿਲ ਰਹੀ ਹੈ, ਇਨਕਲੂਡਿੰਗ 24 ਘੰਟੇ ਉੱਥੇ ਡਾਕਟਰ ਬੈਠੇ ਹੁੰਦੇ ਹੈ, ਕਿਉਂਕਿ ਸਾਨੂੰ ਨਹੀਂ ਚਾਹੀਦਾ ਹੁਣ ਕਿ ਅਸੀਂ ਇੱਕ ਹੋਰ ਪ੍ਰੋਬਲਮ ਕੋਈ ਫੇਸ ਕਰੀਏ, ਜਿਵੇਂ ਕਿ ਵੈਕਟਰ ਬੋਰਨ ਡਿਜ਼ੀਜ਼ਸ ਆਪਾਂ ਕਹਿ ਸਕਦੇ ਹਾਂ, ਪਾਣੀ ਕਰਕੇ ਜਿਹੜੀਆਂ ਬਿਮਾਰੀਆਂ ਹੋ ਸਕਦੀਆਂ ਹੈ ਜਾਂ ਮੱਛਰ ਕਰਕੇ ਜਿਹੜੀਆਂ ਬਿਮਾਰੀਆਂ ਹੋ ਸਕਦੀਆਂ ਹੈ, ਲੋਕਾਂ ਨੂੰ ਸਕਿਨ ਦੀਆਂ ਪ੍ਰੋਬਲਮਸ, ਕਿਉਂਕਿ ਇੰਨੇ ਦੇਰ ਪਾਣੀ ਉੱਥੇ ਉਹ ਆਪ ਖੜੇ ਸੀਗੇ, ਉਹਨਾਂ ਦੇ ਪਾਉ ਮਤਲਬ ਕਾਫੀ ਸਕਿਨ ਇਨਫੈਕਸ਼ਨਸ ਦੇ ਕੇਸਿਸ ਵੀ ਆ ਰਹੇ। ਸੋ ਅਸੀਂ ਇਹ ਨਹੀਂ ਚਾਹੁੰਦੇ ਕਿ ਕਿਸੇ ਤਰੀਕੇ ਦੀ ਕੋਈ ਮਹਾਮਾਰੀ ਇੱਥੇ ਸ਼ੁਰੂ ਹੋਵੇ। ਸੋ ਅਸੀਂ ਉਸ ਚੀਜ਼ ਤੇ ਠੱਲ ਪਾਉਣ ਲਈ 16 ਆਪਾਂ ਰਾਹਤ ਕੈਂਪ ਜਿਹੜੇ ਨੇ ਐਸਟੈਬਲਿਸ਼ ਕੀਤੇ ਹੋਏ ਹੈ, ਉਹ ਸਪੈਸ਼ਲੀ ਇਹਨਾਂ ਪਿੰਡਾਂ ਨੂੰ ਹੀ ਕੇਟਰ ਕਰਦੇ ਹੈ। ਜਿਵੇਂ ਮੈਂ ਕੱਲ ਦੀ ਐਗਜ਼ਾਮਪਲ ਦਿੰਨੀ ਹਾਂ, ਕੋਨੇਵਾਲ 'ਚ ਇੱਕ ਸਨੇਕ ਬਾਈਟ ਹੋਈ ਤੇ ਸਾਰਿਆਂ ਦੇ ਸਾਂਝੇ ਐਫਰਟ ਕਰਕੇ ਅਸੀਂ ਉਸ ਪਰਸਨ ਨੂੰ ਉਸੇ ਟਾਈਮ ਤੇ ਜਿਹੜਾ ਹੈਗਾ ਰੈਸਕਿਊ ਕਰਕੇ ਐਂਟੀ ਵੈਨਮ ਜਿਹੜਾ ਹੈਗਾ ਉੱਥੋਂ ਹੀ ਦਵਾ ਕੇ ਫਿਰ ਆਪਾਂ ਐਸਡੀਐਚ ਅਜਨਾਲਾ ਲੈ ਕੇ ਗਏ। ਸੋ ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਾਂਗੀ ਕਿ ਜਿਹੜੀ ਵੀ ਸਾਮਗਰੀ ਤੁਹਾਨੂੰ ਚਾਹੀਦੀ ਹੈ, ਭਾਵੇਂ ਸੈਨੀਟਰੀ ਨੈਪਕਿਨਸ ਹੋਣ, ਚੱਪਲਾਂ ਹੋਣ, ਆਟਾ, ਰਾਸ਼ਨ, ਸੁੱਕਾ ਰਾਸ਼ਨ, ਜਿਹੜਾ ਆਪਣਾ ਦਵਾਈਆਂ, ਈਵਨ ਵੈਟਰਨਰੀ ਡਾਕਟਰਸ ਨੂੰ ਅਸੀਂ ਉੱਥੇ ਹੀ ਬਿਠਾ ਰੱਖਿਆ, ਤਾਂ ਇੱਕ ਸਿੰਗਲ ਵਿੰਡੋ ਸਿਸਟਮ ਟਾਈਪ ਆਪਾਂ ਐਸਟੈਬਲਿਸ਼ ਕਰ ਦਿੱਤਾ ਹੈ। ਉੱਥੇ ਤੁਸੀਂ ਆ ਕੇ ਆਪਣਾ ਨੋਟ ਕਰਾ ਜਾਓ, ਤੁਹਾਨੂੰ ਸ਼ਾਮ ਤੱਕ ਉਹ ਚੀਜ਼ ਤੁਹਾਨੂੰ ਉੱਥੇ, ਜੇ ਨਹੀਂ ਆਲਰੇਡੀ ਹੈਗੀ ਹੈ ਤਾਂ ਤੁਹਾਨੂੰ ਉੱਥੇ ਡੈਫੀਨਿਟਲੀ ਸ਼ਾਮ ਤੱਕ ਉਹ ਚੀਜ਼ ਉੱਥੇ ਪ੍ਰੋਵਾਈਡ ਹੋ ਜਾਏਗੀ। ਤੇ ਡਾਕਟਰ ਸਾਹਿਬਾਨ ਉੱਥੇ ਹੀ ਨੇ। ਐਂਡ ਮੈਂ ਸਾਰਿਆਂ ਨੂੰ ਕਹਾਂਗੀ ਜਿਨ੍ਹਾਂ ਦੇ ਵਿੱਚ ਛੋਟੇ ਬੱਚੇ, because ਮੈਨੂੰ ਪਤਾ ਹੈ ਕਾਫੀ ਲੋਕ ਸਾਡੇ ਕੋਲ ਜਿਹੜੇ ਰੈਸਕਿਊ ਹੋ ਕੇ ਕੈਂਪਸ 'ਚ ਰਹੇ ਸੀਗੇ, ਉਹ ਹੁਣ ਘਰਾਂ ਨੂੰ ਵਾਪਸ ਜਾ ਚੁੱਕੇ ਹੈ, ਤਾਂ ਮੈਂ ਸਾਰਿਆਂ ਨੂੰ ਇਹ ਜ਼ਰੂਰ ਕਹਾਂਗੀ ਕਿ ਜਿਹੜੇ ਬੱਚੇ ਹੈਗੇ ਉਹਨਾਂ ਲਈ ਵੀ ਖਿਡੌਣੇ, ਬੱਚਿਆਂ ਲਈ ਕੱਪੜੇ, ਉਹ ਸਾਰਾ ਉੱਥੇ ਅਸੀਂ ਅਰੇਂਜ ਕੀਤਾ ਹੋਇਆ, ਬੁੱਕਸ, ਕਾਪੀਆਂ, ਬੈਗਸ। ਸੋ ਪਲੀਜ਼ ਤੁਸੀਂ ਜਿਹੜਾ ਹੈਗਾ ਆਪਣਾ ਜੋ ਵੀ ਰਿਕੁਆਇਰਮੈਂਟ ਹੈਗੀ ਹੈ ਉੱਥੇ ਨੋਟ ਕਰਾ ਦਿਓ, ਤੇ ਜੇ ਉੱਥੇ ਤੁਰੰਤ ਹੀ ਮਿਲ ਜਾਂਦਾ ਤੁਹਾਨੂੰ ਮਿਲ ਜਾਏਗਾ, ਨਹੀਂ ਤਾਂ ਸ਼ਾਮ ਤੱਕ ਐਟ ਐਨੀ ਕਾਸਟ ਤੁਹਾਨੂੰ ਉੱਥੇ ਪ੍ਰੋਵਾਈਡ ਹੋ ਜਾਏਗਾ। Because ਸਾਨੂੰ ਨਾ ਇਹ ਬੜੀ ਸਾਰੀ ਕੰਪਲੇਂਟਸ ਆ ਰਹੀਆਂ ਸੀਗੀਆਂ ਕਿ ਜਿਹੜਾ ਰਾਹਤ ਕਿਉਂਕਿ ਕਾਫੀ ਲੋਕਾਂ ਦੇ ਘਰ ਜਿਹੜੇ ਰੋਡ ਤੇ ਹੈਗੇ ਹੈ, ਸ਼ਾਇਦ ਉਹਨਾਂ ਤੱਕ ਜ਼ਿਆਦਾ ਜਲਦੀ ਪਹੁੰਚ ਜਾਂਦੀ ਹੈ because tractor ਟਰਾਲੀਆਂ।
coffee ਕੰਪਲੇਂਟਸ ਵੀ ਆ ਰਹੀਆਂ ਕਿ ਇੱਕ ਜਗ੍ਹਾ ਤੇ ਜ਼ਿਆਦਾ ਰਾਸ਼ਨ ਜਿਹੜਾ ਬਾਰ-ਬਾਰ ਪਹੁੰਚ ਰਿਹਾ ਹੈ,
ਹਾਂ, ਸੋ ਮੈਂ ਤਾਂ ਹੀ ਲੋਕਾਂ ਨੂੰ ਇਹ ਕਹਾਂਗੀ ਕਿ ਤੁਸੀਂ ਨਾ ਸਾਨੂੰ ਇੱਕ ਵਾਰੀ ਲੂਪ 'ਚ ਲੈ ਲਓ। ਜਿਹੜੀਆਂ ਸੰਸਥਾਵਾਂ ਵੀ ਆ ਰਹੀਆਂ ਨੇ, ਬਹੁਤ ਵਧੀਆ ਸੇਵਾ ਕਰ ਰਹੇ ਹੋ, ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡੀ ਕਿ ਤੁਸੀਂ ਇੰਨੀ ਸੇਵਾ ਇੱਥੇ ਕੀਤੀ ਹੈਗੀ ਹੈ। ਬਟ ਮੈਂ ਇੰਨਾ ਕੁ ਜ਼ਰੂਰ ਰਿਕੁਐਸਟ ਕਰਾਂਗੀ ਕਿ ਜੇ ਤੁਸੀਂ ਸਾਨੂੰ ਥੋੜਾ ਜਿਹਾ ਲੂਪ ਇਨ ਕਰ ਲੋਗੇ, ਅਸੀਂ ਤੁਹਾਨੂੰ ਐਟਲੀਸਟ ਇੰਨਾ ਕੁ ਦੱਸ ਦਾਂਗੇ ਕਿ ਕਿੱਥੇ ਲੋੜ ਹੈਗੀ ਹੈ, because ਇਹ ਲਿਸਟ ਸਾਡੇ ਕੋਲ ਪਈ ਹੋਈ ਹੈ। ਤੇ ਅਸੀਂ ਤਾਂ ਜਿਵੇਂ ਹੁਣ ਵੀ ਮੈਂ ਤੁਸੀਂ ਤਾਂ ਜਾ ਕੇ ਆਈ ਹਾਂ, ਉੱਥੇ ਕਾਫੀ ਫੈਮਿਲੀਜ਼ ਸੀਗੀਆਂ, ਅਸੀਂ ਉੱਥੇ ਹੁਣ ਡਾਕਟਰ ਤੇ ਵੈਟਨਰੀ ਡਾਕਟਰ ਹੁਣ ਭੇਜਿਆ ਹੈਗਾ। ਸੋ ਕਾਫੀ ਇਹੋ ਜਿਹੀ ਫੈਮਿਲੀਜ਼ ਹੈਗੀਆਂ ਜਿਹੜੀ ਕਿ ਤੁਹਾਡੇ ਪਹੁੰਚ ਤੋਂ ਸ਼ਾਇਦ ਥੋੜੀ ਬਾਹਰ ਹੋਣ ਤੇ ਉਹਨਾਂ ਨੂੰ ਬਹੁਤ ਕੋਈ ਜਿਹੜਾ ਹੈਗਾ ਜੋ ਆਪਾਂ ਵੈਸੇ ਦੇ ਰਹੇ ਹੈਗੇ ਆ ਬਾਕੀ ਲੋਕਾਂ ਨੂੰ, ਉੱਥੇ ਤੱਕ ਨਹੀਂ ਪਹੁੰਚਿਆ ਹੋਣਾ। ਸਰਕਾਰ ਤਾਂ ਕਰ ਹੀ ਰਹੀ ਹੈ, ਬਟ ਜੇ ਤੁਸੀਂ ਵੀ ਕੁਝ ਦੇਣਾ ਚਾਹੁੰਦੇ ਹੋ ਤਾਂ ਪਲੀਜ਼ ਸਾਨੂੰ ਲੂਪ ਇਨ ਜ਼ਰੂਰ ਕਰ ਲਓ।
ਕਿਉਂਕਿ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਜਿੰਨਾ ਰਾਸ਼ਨ ਆ ਚੁੱਕਾ, ਇੰਨੇ ਸ਼ਾਇਦ ਇਸ ਏਰੀਏ 'ਚ ਲੋਕ ਵੀ ਨਹੀਂ ਹੈ, ਪਰ ਉਹਨਾਂ ਤੱਕ ਫਿਰ ਵੀ ਨਹੀਂ ਪਹੁੰਚ ਰਿਹਾ।
ਹਾਂ,
ਇੱਕ ਵੱਡਾ ਸਵਾਲ ਹੈ,
ਮੈਂ ਇਹ ਨਹੀਂ ਕਹਾਂਗੀ ਕਿ ਨਹੀਂ ਪਹੁੰਚ ਰਿਹਾ, ਬਟ ਮੈਂ ਇਹ ਜ਼ਰੂਰ ਕਹਾਂਗੀ ਕਿ ਥੋੜੀ ਜਿਹੀ ਸਾਨੂੰ ਜਿਹੜੀ ਕੰਪਲੇਂਟ ਆਈ ਸੀਗੀ, ਉਹ ਇਨਇਕੁਇਟੇਬਲ ਡਿਸਟ੍ਰੀਬਿਊਸ਼ਨ ਦੀ ਸੀਗੀ, ਜੋ ਅਸੀਂ ਵੀ ਕਰੈਕਟ ਕਰਨਾ ਚਾਹੁੰਦੇ ਹਾਂ। ਤਾਂ ਮੈਂ ਤਾਂ ਹੀ ਸੰਸਥਾਵਾਂ ਨੂੰ ਵੀ ਇਹ ਰਿਕੁਐਸਟ ਕਰਾਂਗੀ ਕਿ ਸਾਡੇ ਕੋਲ ਪ੍ਰੋਪਰ ਅਸੀਂ ਨਾ ਹਰੇਕ ਪਿੰਡ ਦਾ ਜਿਹੜਾ ਜੀ ਹੈ ਉਹਦਾ ਫੋਨ ਨੰਬਰ ਤੱਕ ਲਿੱਤਾ ਹੋਇਆ। ਅਸੀਂ ਹਰ ਸਰਪੰਚ ਤੇ ਨੰਬਰਦਾਰ ਦੇ ਇਨ ਟੱਚ ਹੈਗੇ। ਅਸੀਂ ਫੋਨ ਹਰੇਕ ਨੂੰ ਕੱਲ ਰਾਤ ਨੂੰ ਕੀਤਾ ਕਿ ਕੋਈ ਰਹਿ ਤਾਂ ਨਹੀਂ ਗਿਆ।
ਯਾਨੀ ਕਿ ਜੇ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਚੱਲਣਗੇ ਤਾਂ ਲੋਕਾਂ ਤੱਕ ਵੱਧ ਮਦਦ ਪਹੁੰਚੇਗੀ।
ਕਰੈਕਟ, ਮੈਂ ਇਹੀ ਕਹਾਂਗੀ ਜੀ, ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ।
ਇੱਕ ਮੈਮ, ਕਨੈਕਟੀਵਿਟੀ ਦੀ ਤੁਸੀਂ ਗੱਲ ਕਰ ਰਹੇ ਹੋ, ਜਿੱਥੇ ਅਸੀਂ ਖੜੇ ਹਾਂ ਇੱਥੇ ਵੀ ਕਈ ਥਾਵਾਂ ਤੋਂ ਬੰਨ ਟੁੱਟਿਆ, ਉਹਨੂੰ ਲੈ ਕੇ ਕਿੱਦਾਂ ਦੀ ਪਲੈਨਿੰਗ ਜਾਂ ਕੀ ਰਣਨੀਤੀ ਬਣਾਈ ਜਾ ਰਹੀ ਹੈ?
ਇੱਥੇ ਜਿਹੜੇ ਨੇ 8 ਪੁਆਇੰਟਸ ਨੇ ਜਿੱਥੇ ਪਾੜ ਪਿਆ ਹੈਗਾ ਤੇ ਪ੍ਰਾਇੋਰਿਟੀ ਤੇ ਅਸੀਂ ਆਲਰੇਡੀ ਜਿਹੜੇ ਤਿੰਨ ਸੀਗੇ, ਅਸੀਂ ਕੰਮ ਸ਼ੁਰੂ ਕਰ ਦਿੱਤਾ ਹੈ। ਬਟ ਅਸੀਂ ਚਾਹੁੰਦੇ ਹਾਂ ਕਿ ਇਹ ਜਲਦ ਤੋਂ ਜਲਦ ਕੀਤਾ ਜਾਵੇ, because ਕੱਲ ਰਾਤ ਨੂੰ ਵੀ ਥੋੜਾ ਸਾ ਪਾਣੀ ਜਿਹੜਾ ਪੱਧਰ ਸੀਗਾ ਉਹ ਵੱਧ ਗਿਆ ਸੀਗਾ। ਅਸੀਂ ਚਾਹੁੰਦੇ ਹਾਂ, ਕਿਉਂਕਿ ਹੁਣ ਸਾਨੂੰ ਇਸ ਤੋਂ ਪਹਿਲਾਂ ਤੱਕ ਤਾਂ ਸਾਡੇ ਕੋਲ ਅਪਰੋਚ ਹੀ ਨਹੀਂ ਕੋਈ ਬਣ ਰਹੀ ਸੀਗੀ, ਇੰਨਾ ਪਾਣੀ ਸੀਗਾ ਇੱਥੇ। ਤਾਂ ਇਹ ਪਰਸੋਂ ਜਿਹੜਾ ਹੈਗਾ ਮੈਂ ਕਹਿ ਸਕਦੀ ਹਾਂ ਜਾਂ ਮੈਂ ਕੱਲ ਸਵੇਰ ਹੀ ਕਹਿ ਸਕਦੀ ਹਾਂ, because ਪਰਸੋਂ ਰਾਤ ਨੂੰ ਦੁਬਾਰਾ ਇੱਕ ਵਾਰੀ ਪਾਣੀ ਚੜਿਆ ਸੀਗਾ, ਸਵੇਰ ਹੀ ਇਹਦੀ ਜਿਹੜੀ ਅਪਰੋਚ ਹੈ ਕਲੀਅਰ ਹੋਈ ਹੈ। ਤੇ ਆਲਰੇਡੀ ਸਾਡੀਆਂ ਟੀਮਸ ਤਾਂ ਲੱਗੀਆਂ ਹੀ ਹੋਈਆਂ, ਹੁਣ ਅਸੀਂ ਆਰਮੀ ਦੀ ਵੀ ਟੀਮਸ ਨਾਲ ਲਗਾ ਰਹੇ ਹਾਂ ਸੋ that ਇਹ ਸਾਰੇ ਪੁਆਇੰਟਾਂ ਤੇ ਇਕੱਠੇ ਕੰਮ ਸ਼ੁਰੂ ਹੋ ਸਕੇ।
ਇੱਕ ਮੈਮ, ਜਿਹੜਾ ਸਭ ਤੋਂ ਜ਼ਰੂਰੀ ਚੀਜ਼, ਬਤੌਰ ਡੀਸੀ ਪਹਿਲਾਂ ਵੀ ਜਦੋਂ ਪਾਣੀ ਆਉਣਾ ਸ਼ੁਰੂ ਹੋਇਆ ਤੁਹਾਡੇ ਵੱਲੋਂ ਅਪੀਲ ਕੀਤੀ ਗਈ ਕਿ ਲੋਕ ਸੇਫ ਜਗ੍ਹਾ ਤੇ ਚਲੇ ਜਾਣ, ਹਾਲਾਂਕਿ ਲੋਕਾਂ ਨੇ ਉਸ ਵੇਲੇ ਵੀ ਉਹ ਗੱਲ ਸ਼ਾਇਦ ਨਹੀਂ ਮੰਨੀ। ਇਸ ਵੇਲੇ ਜਿਹੜੇ ਹਾਲਾਤ ਨੇ, ਤੁਹਾਡੀ ਕੀ ਸਲਾਹ ਸੰਸਥਾਵਾਂ ਨੂੰ ਵੀ, ਉਹਨਾਂ ਲੋਕਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ ਇਸ ਵੇਲੇ?
ਅਸੀਂ ਇਹ ਕਹਾਂਗੇ ਕਿ ਜੀ ਸਾਡਾ ਨਾ WhatsApp group ਸਰਪੰਚਾਂ ਨਾਲ ਬਣਿਆ ਪਿਆ ਹੈਗਾ ਤੇ ਜਿਵੇਂ ਕੱਲ ਨੂੰ ਥੋੜੀ ਫਲਕਚੁਏਸ਼ਨ ਆਈ ਸੀਗੀ, ਸਾਨੂੰ ਪਤਾ ਸੀਗਾ ਕਿ ਦੋ ਪਿੰਡਾਂ ਦੇ ਵਿੱਚ ਪਾਣੀ ਵੱਧ ਰਿਹਾ ਹੈ, ਅਸੀਂ ਉਹਨਾਂ ਸਰਪੰਚਾਂ ਨੂੰ ਆਪਣੇ ਆਪ ਹੀ ਦੱਸ ਦਿੱਤਾ ਸੀਗਾ ਤੇ ਅਸੀਂ ਉਹ ਰੋਡ ਵੀ ਬੰਦ ਕਰਾਤੀ ਸੀਗੀ ਟ੍ਰੈਫਿਕ ਪੁਲਿਸ ਨੂੰ ਕਹਿ ਕੇ। ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਫਿਰ ਡਾਇਵਰਟ ਕਰਾਤਾ ਸੀਗਾ। ਸੋ ਉਹ ਅਸੀਂ ਲੋਕਲੀ ਮੈਨੇਜ ਕਰ ਰਹੇ ਹੈਗੇ ਹਾਂ। ਇਨਫੈਕਟ ਸਾਡਾ ਨਾ ਬਹੁਤ ਵਧੀਆ ਇੱਕ ਤਾਲਮੇਲ ਚੱਲ ਰਿਹਾ ਜਿਹੜੇ ਸਾਡੇ ਸਰਪੰਚ ਤੇ ਨੰਬਰਦਾਰ ਹੈਗੇ ਇਸ ਏਰੀਆ ਦੇ। ਸਾਡਾ ਪੂਰਾ WhatsApp group ਬਣਿਆ ਹੋਇਆ ਹੈ।
ਸਾਰਿਆਂ ਨੂੰ ਪਤਾ ਹੈਗਾ ਕਿ ਕੌਣ ਲੋੜਵੰਦ ਹੈ, ਕੌਣ ਨਹੀਂ ਹੈਗਾ। ਮੈਂ ਤਾਂ ਹੀ ਬਾਰ-ਬਾਰ ਲੋਕਾਂ ਨੂੰ ਕਹਿ ਰਹੀ ਹਾਂ, ਸਾਨੂੰ ਜ਼ਰੂਰ ਲੂਪ ਇਨ ਕਰ ਲਿਓ। ਤੇ ਮੈਂ ਇਹ ਵੀ ਦੁਬਾਰਾ ਕਹਿਣਾ ਚਾਹੁੰਦੀ ਕਿ ਸਾਨੂੰ ਸਤਰਕ ਤਾਂ ਜ਼ਰੂਰ ਰਹਿਣਾ ਚਾਹੀਦਾ, because ਦੇਖੋ, ਜਿਹੜੀ ਕੁਦਰਤ ਦੀ ਇਹ ਇੱਕ ਆਫਤ ਆਈ ਹੈਗੀ ਹੈ, ਉਹ ਸਾਡਾ ਜ਼ਿਆਦਾ ਵਸ ਤਾਂ ਨਹੀਂ ਹੈ ਉਸ ਤੇ ਕਿ ਆਪਾਂ ਉਹਨੂੰ ਰੋਕ ਪਾਈਏ। ਜੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਜ਼ਿਆਦਾ ਮੀਂਹ ਪੈ ਗਿਆ, ਉਹ ਫਲੈਸ਼ ਫਲੱਡਸ ਕਰਕੇ ਸਾਡੇ ਕੋਲ ਹੀ ਪਹੁੰਚਣਾ ਹੈ। ਸੋ ਆਪਾਂ ਨੂੰ ਸਤਰਕ ਤਾਂ ਰਹਿਣ ਦੀ ਲੋੜ ਹੁਣ ਵੀ ਹੈਗੀ ਹੈ, because weather forecast ਤਾਂ ਹੀ ਹੈਗਾ, ਬਟ ਅਸੀਂ ਤੁਹਾਡੇ ਨਾਲ ਹੈਗੇ, ਘਬਰਾਉਣ ਦੀ ਗੱਲ ਨਹੀਂ ਹੈ। ਅਸੀਂ ਤਾਂ ਹੀ ਨਾ ਜਿਵੇਂ ਸਾਨੂੰ ਮੌਕਾ ਮਿਲਿਆ ਸੀ, ਇਹ ਜਿਹੜੇ ਬੰਦ ਹੈਗੇ ਹੈ, ਅਸੀਂ ਇਹਨਾਂ ਦੇ ਰਿਪੇਅਰ ਤੇ ਲੱਗ ਚੁੱਕੇ ਹਾਂ।
ਪਰ ਜੇ ਪਾਣੀ ਘਟਦਾ ਵੀ ਹੈ ਤਾਂ ਵੀ ਚੁਣੌਤੀਆਂ ਨੇ, ਬਿਮਾਰੀਆਂ ਹੋਰ ਕਈ ਤਰ੍ਹਾਂ ਦੀਆਂ, ਪਸ਼ੂਆਂ ਦੀਆਂ ਹੋਣ, ਇਨਸਾਨਾਂ ਦੀਆਂ, ਉਹਨੂੰ ਲੈ ਕੇ ਪ੍ਰਸ਼ਾਸਨ ਤਿਆਰ ਹੈ?
ਜੀ, ਬਿਲਕੁਲ। ਅਸੀਂ ਨਾ ਰੈਦਰ ਜਿਹੜੇ ਸਾਡੇ 16 ਕੈਂਪਸ ਨੇ, ਅਸੀਂ ਰਾਹਤ ਕੈਂਪ ਹੀ ਬਣਾ ਦਿੱਤੇ ਹੈਗੇ 16, ਉਹ ਪਿੰਡਾਂ 'ਚ ਹੀ ਬਣਾ ਦਿੱਤੇ ਹੈ ਜਿੱਥੇ ਸਭ ਤੋਂ ਜ਼ਿਆਦਾ ਪ੍ਰਭਾਵ ਪਿਆ ਸੀਗਾ, ਜਿਵੇਂ ਘੋਨੇਵਾਲ, ਤੰਗਈ, ਰਮਦਾਸ, ਇਨਫੈਕਟ ਈਵਨ ਬੌਲੀ ਸਾਹਿਬ, ਅੜਾਈਆਂ, ਚੱਕ ਫੂਲਾ, ਇਹਨਾਂ ਮਤਲਬ ਬੜੇ ਸਾਰੇ ਜਿਹੜੇ ਪੁਆਇੰਟ ਸੀਗੇ ਜਿਹੜੇ ਇੰਪੈਕਟ ਹੋਏ ਸੀਗੇ, ਅਸੀਂ ਉਹਨਾਂ ਵਿੱਚ ਹੀ ਜਿਹੜੇ ਆਪਣੇ ਕੈਂਪ ਬਣਾ ਦਿੱਤੇ ਹੈ। ਉੱਥੇ 24 ਘੰਟੇ ਡਾਕਟਰਸ ਬੈਠਦੇ ਹੈ। ਉਹਨਾਂ ਕੋਲ ਜਿਹੜਾ ਜੇ ਸੱਪ ਡੱਸ ਦਿੰਦਾ ਹੈਗਾ ਤਾਂ ਫਿਰ ਉਹਨਾਂ ਕੋਲ ਐਂਟੀਡੋਟ ਵੀ ਹੈਗਾ ਵੈਨਮ ਦਾ, ਉਹ ਵੀ ਹੈਗਾ, ਉੱਥੇ ਹੀ ਲੱਗ ਜਾਏਗਾ। ਨਾਲੇ ਬਾਕੀ ਜਿਹੜੀ ਰਾਹਤ ਸਾਮਗਰੀ ਹੈ, ਚੱਪਲਾਂ, ਸੁੱਕਾ ਰਾਸ਼ਨ, ਬੱਚਿਆਂ ਲਈ ਕੱਪੜੇ, ਕਿਤਾਬਾਂ, ਖਿਡੌਣੇ, ਲੇਡੀਜ਼ ਦੇ ਸੂਟ, ਸੈਨੀਟਰੀ ਨੈਪਕਿਨ, ਸਾਰਾ ਕੁਝ ਉੱਥੇ ਹੈਗਾ। ਤੁਸੀਂ ਆਪਣੇ ਨੀਅਰੈਸਟ ਜਿਹੜਾ ਤੁਹਾਡੇ ਪਿੰਡ ਨੂੰ ਜਿਹੜਾ ਸਭ ਤੋਂ ਨੀਅਰੈਸਟ ਪੈਂਦਾ ਹੋਵੇ, ਸਭ ਤੋਂ ਨੇੜੇ ਪੈਂਦਾ ਹੋਵੇ ਰਾਹਤ ਸੈਂਟਰ, ਉੱਥੇ ਪਹੁੰਚੋ। ਤੁਹਾਨੂੰ ਸਾਰੀ ਰਿਕੁਆਇਰਮੈਂਟਸ ਤੁਹਾਡੀ ਉੱਥੇ ਹੀ ਮੀਟ ਹੋ ਜਾਣਗੀਆਂ, ਤੁਹਾਨੂੰ ਕਿੱਥੇ ਹੋਰ ਜਾਣ ਦੀ ਲੋੜ ਹੀ ਨਹੀਂ ਹੈਗੀ। ਮਤਲਬ ਤੁਸੀਂ ਸਿੰਪਲੀ ਆਪਣਾ ਜੇ ਉੱਥੇ ਤੁਰੰਤ ਪ੍ਰਭਾਵ ਨਾਲ ਮਿਲ ਰਿਹਾ, ਤੁਹਾਨੂੰ ਤੁਰੰਤ ਮਿਲ ਜਾਏਗਾ। ਜੇ ਬਾਈ ਚਾਂਸ ਉਹਨਾਂ ਕੋਲ ਖਤਮ ਹੋ ਗਈ ਹੋਗੀ ਉਸ ਚੀਜ਼, ਉਹ ਸ਼ਾਮ ਤੱਕ ਤੁਹਾਨੂੰ ਉੱਥੇ ਹੀ ਪ੍ਰੋਵਾਈਡ ਹੋ ਜਾਏਗੀ।
ਮੈਮ, ਆਪਣੀ ਟੀਮ ਬਾਰੇ ਕੀ ਕਹੋਗੇ, ਕਿਉਂਕਿ ਤੁਸੀਂ ਪੂਰੀ ਟੀਮ ਦੇ ਸਮੇਤ ਰਾਤ 12 ਵਜੇ ਵੀ ਤੁਸੀਂ ਸੜਕਾਂ ਤੇ ਨਜ਼ਰ ਆਉਂਦੇ ਹੋ, ਸਵੇਰੇ 6 ਵਜੇ ਫੇਰ ਤੁਸੀਂ ਸੜਕਾਂ ਤੇ ਨਜ਼ਰ ਆਉਂਦੇ ਹੋ, ਕਿੱਦਾਂ ਇਹ ਸਾਰਾ ਕੁਝ ਮੈਨੇਜ ਕਰ ਰਹੇ ਹੋ? ਤੁਹਾਡੀ ਟੀਮ ਦਾ ਕਿੰਨਾ ਕੁ ਵਧੀਆ ਸਾਥ ਹੈ?
ਮੈਂ ਕਹਾਂਗੀ ਜੀ, ਇਹਨਾਂ ਦੇ ਬਗੈਰ ਤਾਂ ਕੁਝ ਮੁਮਕਿਨ ਨਹੀਂ ਹੈਗਾ, because ਇਹ ਸਾਰੇ ਹੀ ਮੇਰੇ ਏਡੀਸੀਜ਼, ਮੇਰੇ ਐਸਡੀਐਮਸ, ਤੁਸੀਂ ਦੇਖ ਲਓ ਆਰਮੀ ਦਾ ਇੰਨਾ ਸਪੋਰਟ ਰਿਹਾ ਹੈ, ਐਨਡੀਆਰਐਫ ਦਾ ਸਪੋਰਟ ਰਿਹਾ ਹੈਗਾ, ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਹੈਗੀਆਂ। ਮੈਂ ਉਹੀ ਕਹਿ ਰਹੀ ਸੀ, ਜਿਹੜੀ ਰਾਹਤ ਦਾ ਕਾਰਜ ਹੈ ਨਾ, ਉਹ ਇੱਕ ਜਣਾ ਕਦੇ ਨਹੀਂ ਕਰ ਸਕਦਾ, ਇੱਕ ਸਾਂਝਾ ਕੰਮ ਹੈਗਾ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਨੀ ਹੈ ਕਿ ਤੁਸੀਂ ਕਿਸੇ ਵੀ ਹੋਰ ਜ਼ਿਲ੍ਹੇ ਦੇ ਵਿੱਚ ਵੀ ਜਾਓਗੇ ਨਾ, ਤੁਹਾਨੂੰ ਇਹੀ ਢਾਂਚਾ ਮਿਲਣਾ ਹੈ। ਸਾਰੇ ਅਫਸਰ ਉੱਥੇ ਵੀ ਐਵੇਂ ਹੀ ਲੱਗੇ ਹੋਏ ਹੈ। ਸੋ ਉਹੀ ਕਮਿਟਮੈਂਟ ਦੇ ਨਾਲ, ਉਹੀ ਡੈਡੀਕੇਸ਼ਨ ਦੇ ਨਾਲ ਲੱਗੇ ਹੋਏ ਹੈ, because ਅਸੀਂ ਸਾਰੇ ਹੀ ਇਸ ਐਡੀ ਜਿਹੜੀ ਆਫਤ ਆਈ ਹੈਗੀ ਹੈ, ਉਸ ਤੋਂ ਇਕੱਠੇ ਨਿਕਲਾਂਗੇ ਜੀ।
ਪਰ ਬਤੌਰ ਅਫਸਰ ਹਰ ਕੋਈ ਕੰਮ ਕਰ ਰਿਹਾ, ਪਰ ਇਸ ਦੌਰ ਦੇ ਵਿੱਚ ਜਿਹੜੀਆਂ ਅਸੀਸਾਂ ਨੇ, ਜਿਹੜੀਆਂ ਬਲੇਸਿੰਗਸ ਨੇ, ਉਹ ਵੀ ਬਹੁਤ ਕੰਮ ਆਉਂਦੀਆਂ। ਬਹੁਤ ਸਾਰੇ ਲੋਕ ਤੁਹਾਨੂੰ ਬਲੇਸਿੰਗ ਦਿੰਦੇ ਹੋਏ ਨਜ਼ਰ ਵੀ ਆ ਰਹੇ ਆ।
ਨਹੀਂ, ਮੈਂ ਤਾਂ ਇਹ ਕਹਾਂਗੀ ਜੀ, ਇਹ ਉਹਨਾਂ ਦਾ ਬੜੱਪਨ ਹੈ, ਕਿਉਂਕਿ ਦੇਖੋ ਇੰਨੀ ਪਰਿਸਥਿਤੀ ਦੇ ਵਿੱਚ ਜਦੋਂ ਆਪਣਾ ਆਪ ਦਾ ਘਰ ਡੁੱਬਿਆ ਹੋਵੇ ਤੇ ਬਜ਼ੁਰਗਾਂ ਨੂੰ ਲੱਗੇ ਕਿ ਦੇਖੋ ਸਾਡੇ ਕੋਲ ਇਹ ਲੋਕ ਆਏ ਹੈ, ਭਾਵੇਂ ਕੋਈ ਵੀ ਆਇਆ ਹੋਵੇ ਨਾ ਉਹਨਾਂ ਦੇ ਘਰੋਂ ਚਾਹ ਜ਼ਰੂਰ ਤੁਹਾਨੂੰ ਪੁੱਛਣਗੇ, ਉਹ ਉਹਨਾਂ ਦੇ ਦਿਲ ਦੇ ਵਿੱਚ ਐਡੀ ਸਪੇਸ ਹੈਗੀ ਹੈ ਕਿ ਉਹ ਸਾਨੂੰ ਆਪਣੀ ਹਾਲਾਤਾਂ ਦੇ ਵਿੱਚ ਵੀ ਸਾਨੂੰ ਬਲੇਸਿੰਗ ਦੇ ਸਕਦੇ ਹੈ।
ਇੱਕ ਹੌਸਲਾ ਜ਼ਰੂਰ ਮਿਲਦਾ ਉਹਨਾਂ ਨੂੰ।
ਉਹ ਪੰਜਾਬ ਦਾ ਸਹੀ ਖਜ਼ਾਨਾ ਹੈ ਤੇ ਉਹ ਚੜ੍ਹਦੀ ਕਲਾ ਜਿਹੜੀ ਉਹ ਹੈ ਐਕਚੁਅਲੀ।
ਅਸੀਂ ਕਹਿ ਸਕਦੇ ਕਿ ਉਹ ਤੁਹਾਡੀ ਟੀਮ ਦੇ ਲਈ ਵੀ ਇੱਕ ਬੂਸਟ ਦਾ ਕੰਮ ਕਰਦਾ ਜਦੋਂ ਲੋਕ ਐਪਰੀਸ਼ੀਏਟ ਕਰਦੇ ਨੇ।
ਬਿਲਕੁਲ ਜੀ ਬਿਲਕੁਲ, ਮਤਲਬ ਅਸੀਂ ਬਹੁਤ ਹੀ ਹੰਬਲਡ ਫੀਲ ਕਰਦੇ ਜੀ। ਸਾਨੂੰ ਵੀ ਇੱਕ ਲਰਨਿੰਗ ਹੀ ਮਿਲਦੀ ਹੈ ਕਿ ਇੰਨੀ ਐਡਵਰਸਿਟੀ ਦੇ ਵਿੱਚ ਵੀ, ਇੰਨੇ ਇੰਨੇ ਮਤਲਬ ਡਿਫਿਕਲਟ ਔਖੇ ਸਮੇਂ ਦੇ ਵਿੱਚ ਵੀ ਲੋਕਾਂ ਕੋਲ ਉਹ ਹੈ ਕਿ ਅਸੀਂ ਬਾਕੀਆਂ ਨੂੰ ਬਲੇਸਿੰਗਸ ਦਈਏ, ਆਪਣੇ ਕੋਲ ਜੋ ਵੀ ਹੈਗਾ ਉਹ ਵੀ ਸਾਂਝਾ ਕਰ ਲਈਏ। ਬਹੁਤ ਵੱਡੀ ਲਰਨਿੰਗ ਸਿੱਖ ਸਾਡੇ ਲਈ ਵੀ ਹੈਗੀ ਹੈ। Thank.
ਤਾਂ ਬਿਲਕੁਲ ਏਡੀਸੀ ਗੁਪਤਾ ਵੀ। ਸਰ, ਇੱਕ ਮੈਂ ਛੋਟਾ ਜਿਹਾ ਸਵਾਲ ਕਰਨਾ ਚਾਹੁੰਦਾ ਕਿਉਂਕਿ ਮੈਮ ਦੀ ਤੁਸੀਂ ਟੀਮ ਦਾ ਹਿੱਸਾ ਹੋ ਔਰ ਇੱਕ ਮਾਰਗ ਦਰਸ਼ਕ ਜਦੋਂ ਵਧੀਆ ਹੋਵੇ, ਟੀਮ ਲੀਡਰ ਵਧੀਆ ਹੋਵੇ ਤਾਂ ਕੰਮ ਹੋਰ ਵਧੀਆ ਹੁੰਦਾ। ਤਾਂ ਗਰਾਊਂਡ ਤੇ ਕੀ ਇਸ ਵੇਲੇ ਹਾਲਾਤ ਨੇ ਔਰ ਕਿੰਨਾ ਕੁ ਲੋਕਾਂ ਦਾ ਸਹਿਯੋਗ ਮਿਲਦਾ?
ਗਰਾਊਂਡ ਤੇ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਜੀ, ਪਾਣੀ ਦਾ ਸਤਰ ਜਿਹੜਾ ਉਹ ਥੋੜਾ ਜਿਹਾ ਵਧਿਆ ਸੀਗਾ ਕੱਲ, ਲੇਕਿਨ ਅੱਜ ਫੇਰ ਉਹ ਪਾਣੀ ਦਾ ਸਤਰ ਜਿਹੜਾ ਹੈਗਾ ਉਹ ਘਟਣ ਦੇ ਪਾਸੇ ਹੈਗਾ ਤੇ ਕਾਫੀ ਪਿੰਡਾਂ ਦੇ ਵਿੱਚ ਉਹਦੀ ਹੁਣ ਲੋਕੀ ਜਿਹੜੇ ਨੇ ਸਾਰੇ ਐਕਸੈਸਿਬਲ ਨੇ। ਪਿੰਡ ਜਿੱਥੇ ਨੇ ਟਰੈਕਟਰ ਟਰੋਲੀ ਜਿੱਥੇ ਅੱਗੇ ਪਹਿਲਾਂ ਅੱਜ ਤੋਂ 3 ਦਿਨ ਪਹਿਲਾਂ ਪਹੁੰਚ ਨਹੀਂ ਸੀ ਕਰ ਪਾ ਰਹੀ, ਹੁਣ ਲੋਕਾਂ ਦੀ ਆਵਾਜਾਈ ਦਾ ਸਾਧਨ ਜਿਹੜਾ ਹੈਗਾ ਉਹ ਹਰ ਕਿਤੇ ਅਵੇਲੇਬਲ ਹੈ।
ਔਰ ਜੇਕਰ ਮੈਂ ਟੀਮ ਔਰ ਡੀਸੀ ਮੈਮ ਦੇ ਤਾਲਮੇਲ ਦੀ ਗੱਲ ਕਰਾਂ ਤਾਂ ਉਹ ਕਿੰਨਾ ਕੁ ਵਧੀਆ ਹੈ?
ਅਸੀਂ ਸਾਰੇ ਖੁਸ਼ਕਿਸਮਤ ਹਾਂ ਜੀ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੀ ਅਗਵਾਈ ਦੇ ਵਿੱਚ ਉਹਨਾਂ ਦਾ ਜਿਹੜਾ ਯੋਗਦਾਨ ਹੈ, ਉਹਨਾਂ ਦਾ ਰੋਲ ਹੈ ਔਰ ਉਹਨਾਂ ਦੀ ਪਲੈਨਿੰਗ ਹੈ, ਉਹ ਵਾਕਈ ਇੱਕ ਲੀਡਰ ਦੀ ਭੂਮਿਕਾ ਉਹ ਜਿਹੜੀ ਅਦਾ ਕਰ ਰਹੇ ਹਨ, ਜਿਹਦੇ ਨਾਲ ਕਿ ਸਾਰੀ ਟੀਮ ਸਣੇ ਮੇਰੇ ਸਣੇ ਬਾਕੀ ਸਾਡੇ ਸਾਰੇ ਜਿਹੜੇ ਟੀਮ ਮੈਂਬਰਸ ਨੇ, ਕੁਲੀਗਸ ਨੇ, ਅਸੀਂ ਸਾਰੇ ਇੱਥੇ ਵੀ ਜਿੰਨੇ ਖੜੇ ਹਾਂ, ਅਸੀਂ ਸਾਰੇ ਕੰਮ ਕਰਨ ਨੂੰ ਪੂਰੇ ਤਿਆਰ ਹਾਂ ਔਰ ਪੂਰੇ ਮੋਟੀਵੇਟਿਡ ਹਾਂ। ਔਰ ਜਿਵੇਂ ਕਿ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਅੱਗੇ ਕਿਹਾ ਕਿ ਅਜਿਹਾ ਢਾਂਚਾ ਸਾਰੇ ਜ਼ਿਲ੍ਹਿਆਂ 'ਚ ਤੁਹਾਨੂੰ ਮਿਲੇਗਾ।
ਤਾਂ ਬਿਲਕੁਲ ਆਫੀਸਰ ਗਰਾਊਂਡ ਤੇ ਨੇ, ਪਰ ਜਦੋਂ
ਤਾਂ ਅੰਮ੍ਰਿਤਸਰ ਦੇ DC Sakshi Sawhney ਆਪਣੀਆਂ ਟੀਮਾਂ ਦੇ ਨਾਲ ਲਗਾਤਾਰ ਪਿੰਡਾਂ ਦੇ ਵਿੱਚ ਡਟੇ ਹੋਏ ਨੇ। ਉਧਰ ਪਟਿਆਲਾ ਦੇ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਘਨੌਰ ਦੇ ਸਰਾਲਾ ਕਲਾਂ ਦੇ ਵਿੱਚ ਪਹੁੰਚੇ, ਹੜ੍ਹਾਂ ਦਾ ਜਾਇਜ਼ਾ ਲਿਆ। ਇਸ ਦੌਰਾਨ ਡੀਸੀ ਨੇ ਖੁਦ ਨੁਕਸਾਨੇ ਗਏ ਘਰਾਂ 'ਚ ਜਾ ਕੇ ਉਹਨਾਂ ਪੀੜਤਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਹਜੇ ਹਾਲਾਤ ਠੀਕ ਨੇ, ਪਿੱਛੇ ਤੋਂ ਵੀ ਪਾਣੀ ਘੱਟ ਆ ਰਿਹਾ ਹੈ। ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਕਿ ਪ੍ਰਸ਼ਾਸਨ ਹਰ ਤਰ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ।
ਸਾਡੇ ਕੋਲ ਕਾਫੀ ਅਨਐਕਸਪੈਕਟਡ ਆਲਮੋਸਟ ਡੇਂਜਰ ਮਾਰਕ ਤੋਂ ਉੱਪਰ ਪਾਣੀ ਟੱਪ ਗਿਆ ਸੀਗਾ, ਬਟ ਰੱਬ ਦੀ ਮਿਹਰ ਹੈਗੀ ਕਿ ਸਾਰਾ ਕੁਝ ਮੈਨੇਜ ਹੋ ਗਿਆ। ਲੋਕਲ ਲੋਕਾਂ ਨੇ ਕਾਫੀ ਉਹਦੇ 'ਚ ਸਪੋਰਟ ਕੀਤਾ। ਜਿੱਥੇ ਵੀ ਕੁਝ ਨਾਰਮਲ ਜਿਹਾ ਉਹਨਾਂ ਨੂੰ ਲੱਗਿਆ ਕਿ ਜੀ ਇਸ਼ੂ ਆ ਰਿਹਾ ਹੈਗਾ, ਤਾਂ ਟਾਈਮ ਸਿਰ ਅਸੀਂ ਰਿਪੇਅਰ ਕਰਕੇ ਕਾਫੀ ਮੇਜਰ ਲਾਸ ਸਾਡਾ ਬਚ ਗਿਆ। ਕੁਝ ਪਿੰਡ ਹੈਗੇ ਜਿੱਥੇ ਨੇੜੇ ਤੇੜੇ ਦੇ ਜਿੰਨੇ ਵੀ ਹੈਗੇ ਕਿ ਸਰਾਲਾ ਕਲਾ, ਚਮਾਰੂ, ਕਾਮੀ ਖੁਰਦ, ਲਗਭਗ 28 ਤੋਂ 30 ਪਿੰਡਾਂ ਦੀ ਫੀਲਡਸ ਤੇ ਪਾਣੀ ਆਇਆ ਸੀਗਾ। ਕੁਝ ਪਿੰਡ ਹੈਗੇ ਜੋ ਜਿੱਥੇ ਆਬਾਦੀ ਤੱਕ ਪਾਣੀ ਪਹੁੰਚਿਆ ਹੈਗਾ, ਉੱਥੇ ਵੀ ਸਾਡੀ ਟੀਮਾਂ ਲੱਗੀਆਂ ਹੋਈ ਹੈਗੀ। ਤੇ ਸਭ ਤੋਂ ਪਹਿਲਾਂ ਤਾਂ ਮੈਂ ਲੋਕਲ ਜਿਹੜੇ ਸਾਡੇ ਲੋਕੀ ਹੈਗੇ, ਉਹਨਾਂ ਦਾ thank you ਕਰਨਾ ਚਾਹੁੰਦੀ ਹਾਂ ਕਿ ਜੋ ਉਹਨਾਂ ਨੇ ਟਾਈਮ ਸਿਰ ਜਿਹੜੀ ਇਨਫੋਰਮੇਸ਼ਨ ਸਾਂਝੀ ਕੀਤੀ, ਉਸ ਕਰਕੇ ਇੱਕ ਕਾਫੀ ਵੱਡਾ ਬਚਾਓ ਇੱਥੇ ਹੋ ਗਿਆ। ਤੇ ਸਾਡੇ ਜਿੰਨੇ ਵੀ ਲੇਬਰ ਤੇ ਆਰਮੀ ਔਰ ਬਾਕੀ ਐਡਮਿਨਿਸਟ੍ਰੇਟਿਵ ਡਿਪਾਰਟਮੈਂਟਸ ਹੈ, ਉਹਨਾਂ ਨੇ ਰਲ ਮਿਲ ਕੇ ਜਿਹੜਾ ਇੱਕ ਕੰਮ ਕੀਤਾ ਹੈਗਾ, ਉਹ ਸਰਾਹਯੋਗ ਹੈ।
ਮੈਮ, ਜਿਹੜਾ ਭਾਖੜਾ ਨਰਵਾਣਾ ਦੇ ਵਿੱਚ ਪਾੜ ਪਿਆ, ਉਸ ਨੂੰ ਕਿਸ ਤਰੀਕੇ ਨਾਲ ਪੂਰਨ ਦੀ ਕੋਸ਼ਿਸ਼ ਕੀਤੀ ਜਾਊਗੀ ਜਾਂ ਹਜੇ ਕਿਤੇ ਨਾ ਕਿਤੇ ਵੇਟ ਕੀਤੀ ਜਾਊਗੀ, ਕਿਉਂਕਿ ਇਹ ਪਿੰਡਾਂ ਦਾ ਪਾਣੀ ਉਧਰ ਕਿਤੇ ਨਾ ਕਿਤੇ ਜਾ ਰਿਹਾ ਰਾਹਤ ਦੇ ਲਈ ਵੀ?
ਦੇਖੋ, ਸਾਡੇ ਕੋਸ਼ਿਸ਼ ਰਹਿੰਦੀ ਹੈਗੀ ਕਿ ਕਿਸੇ ਵੀ ਪ੍ਰਕਾਰ ਦਾ ਸਭ ਤੋਂ ਪਹਿਲਾਂ ਕਿ ਹਿਊਮਨ ਲਾਈਫ ਨੂੰ ਕੋਈ ਨੁਕਸਾਨ ਨਾ ਹੋ, ਉਸ ਤੋਂ ਬਾਅਦ ਅਸੀਂ ਸਾਰਾ ਕੁਝ ਦੇਖਦੇ ਹਾਂ। ਤਾਂ ਜਦੋਂ ਪਾਣੀ ਦਾ ਇੱਕ ਪੱਧਰ ਤੋਂ ਉੱਤੇ ਪਾਣੀ ਚਲਾ ਜਾਂਦਾ ਹੈ ਤਾਂ ਨੈਚੁਰਲ ਉਹਨੇ ਆਪਣਾ ਵੇ ਕੱਢਣਾ ਹੁੰਦਾ ਹੈਗਾ। ਤਾਂ ਇੱਥੇ ਐਕਸੀਅਨ ਸਾਹਿਬ ਹੈਗੇ ਜਿਹੜੇ ਅਸੈਸ ਕਰ ਰਹੇ ਹੈ, ਹਰਿਆਣਾ ਸਾਈਡ ਤੋਂ ਵੀ ਅਥਾਰਟੀਜ਼ ਆਈ ਹੈਗੀ, ਉਹ ਵੀ ਅਸੈਸ ਕਰ ਰਹੇ ਹੈ। ਤਾਂ ਜੋ ਵੀ ਬੈਸਟ ਵੇ ਆਊਟ ਹੋਊਗਾ, ਉਹ ਅਸੀਂ ਲੱਭਾਂਗੇ।
ਤੇ ਹੜ੍ਹਾਂ ਦੀ ਸਥਿਤੀ ਦੇ ਵਿੱਚ NRI Punjabi ਵੀ ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਨਿਊਜ਼ੀਲੈਂਡ ਦਾ SBS sports club Barnala ਦੇ ਵਿੱਚ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਇਆ ਔਰ ਉਹਨਾਂ ਵੱਲੋਂ ਸਭ ਤੋਂ ਪਹਿਲਾਂ ਝੁੱਗੀਆਂ ਦੇ ਵਿੱਚ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਗਿਆ, ਪੀੜਤਾਂ ਨੂੰ ਤਰਪਾਲਾਂ ਵੰਡੀਆਂ ਗਈਆਂ ਨੇ।
ਦੇਖੋ ਜੀ, ਗੱਲ ਇਹ ਹੈ ਕਿ ਹੈ ਤਾਂ ਇਹ ਮੇਰਾ ਜਿਹੜਾ ਟੂਰ ਪਲਾਨ ਤਾਂ ਪਹਿਲਾਂ ਦਾ ਹੀ ਸੀਗਾ ਤੇ ਆਪਣਾ ਫੈਮਿਲੀ ਜਿਹੜਾ ਟੂਰ ਸੀਗਾ, ਪਰ ਜਦੋਂ ਮਤਲਬ ਅਸੀਂ ਇੱਥੇ ਆ ਕੇ ਦੇਖਿਆ ਕਿ ਪਾਣੀ ਦੇ ਨਾਲ, ਮਤਲਬ ਹੜ੍ਹਾਂ ਦੇ ਨਾਲ ਜਿਹੜਾ ਪੰਜਾਬ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਤਾਂ ਇਹ ਬਹੁਤ ਹੀ ਜਿਹਨੂੰ ਆਪਾਂ ਕਹਿੰਦੇ ਹਾਂ ਬਦਤਰ ਬਦਤਰ ਬੁਰੇ ਹਾਲਾਤ ਨੇ ਇਹਨਾਂ ਦੇ, ਹਨਾ। ਤੇ ਇਹ ਚੀਜ਼ਾਂ ਬਾਹਰਲੇ ਮੁਲਕਾਂ ਦੇ ਵਿੱਚ ਰਹਿ ਕੇ ਤਾਂ ਆਪਾਂ ਸੋਚ ਵੀ ਨਹੀਂ ਸਕਦੇ। ਤੇ ਸਾਨੂੰ ਇਹ ਲੱਗਿਆ ਕਿ ਵੀ ਸਭ ਤੋਂ ਜ਼ਿਆਦਾ ਜਿਹੜੀ ਸੇਵਾ ਦੀ ਲੋੜ ਆ ਉਹ ਇਹਨਾਂ ਨੂੰ ਆ। ਤਾਂ ਅਸੀਂ ਇਸ ਥਾਂ ਦੇ ਉੱਤੇ ਉਹਨਾਂ ਭਰਾਵਾਂ ਨਾਲ ਮੈਂ ਗੱਲ ਕੀਤੀ, ਤਾਂ ਅੱਜ ਜਿਹੜੀ ਤਰਪਾਲਾਂ ਦੀ ਇਹਨਾਂ ਦੀਆਂ ਝੁੱਗੀਆਂ ਦੇ ਉੱਪਰ ਪਾਉਣ ਦੀ ਸੇਵਾ ਜਿਹੜੀ ਉਹ ਸਾਡੇ SVS volleyball shooting ਦੇ ਜਿਹੜੇ ਪਲੇਅਰ ਨੇ ਤੇ ਤੀਰਥ ਸਿੰਘ ਅਟਵਾਲ ਜੀ ਵੱਲੋਂ ਕੀਤੀ ਗਈ ਹੈ।
ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਟਿਆਲਾ ਦੇ ਸ਼ੁਤਰਾਣਾ ਹਲਕੇ ਦੇ ਵਿੱਚ ਪਹੁੰਚੇ ਔਰ ਘੱਗਰ ਦਰਿਆ ਨੂੰ ਮਜ਼ਬੂਤ ਕਰਨ ਦੇ ਕੰਮ 'ਚ ਲੱਗੇ ਹੋਏ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ। ਇਸ ਮੌਕੇ ਉਹਨਾਂ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ, ਕਿਸਾਨਾਂ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ ਗਿਆ। ਸੁਖਬੀਰ ਬਾਦਲ ਨੇ ਇਸ ਮੌਕੇ ਸੂਬਾ ਸਰਕਾਰ ਤੇ ਵੀ ਖੂਬ ਨਿਸ਼ਾਨੇ ਸਾਧੇ।
ਵਿੱਚ ਬਹੁਤ ਬੁਰੇ ਹਾਲ ਹੈ। ਮੈਂ ਘੱਗਰ ਦੇ ਸ਼ੁਤਰਾਣਾ ਹਲਕੇ 'ਚ ਖੜਾ, ਜਿੱਥੇ ਆਪਣੇ ਆ ਸਾਰੇ ਕਿਸਾਨ ਆਪਣੇ ਆਪ ਵਿਚਾਰਿਆਂ ਦੇ ਸਰਕਾਰ ਤਰਫੋਂ ਕੁਝ ਨਹੀਂ ਹੋਇਆ, ਆ ਬੰਦ ਲਾ ਲਿਆ ਤੇ ਉਹ ਤਗੜਾ ਕਰੀ ਜਾਂਦੇ ਆਪਣੇ ਆਪ, ਆਪਣੇ ਕੋਲੋਂ ਪੈਸਾ ਇਕੱਠਾ ਕਰਕੇ। ਤੇ ਜੇ ਇਹ ਬੰਦ ਨਾ ਧੱਕਾ ਕਰਦੇ, ਆ ਸਾਰੇ 40 ਪਿੰਡ ਡੁੱਬ ਜਾਣੇ ਸੀ। ਤੇ ਆ ਮੈਨੂੰ ਦੁੱਖ ਹੁੰਦਾ ਜਦੋਂ ਕਹਿੰਦੇ ਕਿ ਆਹ ਤਾਂ ਪੰਜਾਬੀ ਤਕੜੇ, ਖਾਲਸਾ ਕੌਮ ਤਕੜੀ ਹੈ, ਜਿਹੜੇ ਕਿੰਨੀ ਹਿੰਮਤ ਕੀਤੀ ਹੈ, ਨਹੀਂ ਤਾਂ ਜੇ ਇਹਦਾ ਕੁਝ ਕਿਤੇ ਹੋਰ ਹੁੰਦਾ ਸਾਰਾ ਰੁੜ ਜਾਣਾ ਸੀ।
ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਮਦਦ ਕਰ ਰਹੇ ਹੋ ਤੁਸੀਂ ਪੰਜਾਬ 'ਚ?
ਦੇਖੋ, ਜੋ ਜਿੱਥੇ ਜੋ ਚੀਜ਼ ਦੀ ਲੋੜ ਹੈ, ਮੈਂ ਕਿਹਾ ਕੁਝ ਵੀ ਦੀ ਲੋੜ ਹੈ, ਅਸੀਂ ਹਾਜ਼ਰ ਹਾਂ। ਜਿਵੇਂ ਇਹਨਾਂ ਨੂੰ ਜੋ ਡੀਜ਼ਲ ਦੀ ਲੋੜ ਸੀ, ਅਸੀਂ ਡੀਜ਼ਲ 3000 ਲੀਟਰ ਤੇ ਲੱਖ ਰੁਪਇਆ ਕੈਸ਼ ਤੇ ਡੀਜ਼ਲ ਦੇ ਕੇ ਦੇ ਗਏ। ਬਾਕੀ ਜਿੱਥੇ ਵੀ ਕੋਈ ਲੋੜ ਪਈ ਆਪਾਂ ਦੇ ਦਾਂਗੇ।
ਤਾਂ ਵੱਖ-ਵੱਖ ਥਾਵਾਂ ਤੇ ਸਿਆਸੀ ਆਗੂ ਜਾ ਕੇ ਲੋਕਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ, ਉਹਨਾਂ ਦੀ ਮਦਦ ਕਰ ਰਹੇ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਲੁਧਿਆਣਾ ਦੇ ਪੁਨੀਤ ਨਗਰ ਪਹੁੰਚੇ, ਜਿੱਥੇ ਉਹਨਾਂ ਇੱਕ ਬਜ਼ੁਰਗ ਮਹਿਲਾ ਨੂੰ ਸਹਾਇਤਾ ਰਾਸ਼ੀ ਦਿੱਤੀ। ਉਸ ਬਜ਼ੁਰਗ ਮਹਿਲਾ ਦਾ ਘਰ ਭਾਰੀ ਮੀਂਹ ਦੇ ਵਿੱਚ ਢਹਿ ਗਿਆ ਸੀ ਤੇ ਨਾਲ ਹੀ ਰਾਜਾ ਵੜਿੰਗ ਨੇ ਕਿਹਾ ਕਿ ਅਸੀਂ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਦੁਬਾਰਾ ਘਰ ਬਣਵਾਉਣ ਦੀ ਵੀ ਸਿਫਾਰਿਸ਼ ਕਰਾਂਗੇ। ਰਾਜਾ ਵੜਿੰਗ ਕਿਉਂਕਿ ਲੁਧਿਆਣਾ ਤੋਂ ਐਮਪੀ ਵੀ ਨੇ, ਇਸ ਕਰਕੇ ਉਹ ਲੁਧਿਆਣਾ ਦੇ ਇਲਾਕੇ ਦੇ ਵਿੱਚ ਜਿਨ੍ਹਾਂ ਦੇ ਘਰਾਂ ਤੇ ਮੀਂਹ ਦੀ ਮਾਰ ਪਈ ਹੈ, ਉੱਥੇ ਉਹਨਾਂ ਦੇ ਨਾਲ ਮੁਲਾਕਾਤ ਕਰਨ ਪਹੁੰਚੇ ਸੀ।
ਤੇ ਫਿਰ ਤੁਹਾਡਾ ਕੋਈ ਮੈਂ ਕਮੀ ਹੈ, ਮੁੰਡੇ ਹੈ।
ਕਿੱਥੇ ਘਰ ਤੇਰਾ? ਘਰ ਕਿੱਥੇ ਹੈ?
ਇਹ ਘਰ ਹੈ ਬੱਚੇ।
ਤੇ ਨਾਲ ਕਹਿੰਦੇ ਨੂੰਹ ਕਿੱਥੇ ਹੈ ਫਿਰ?
ਆਹ ਦੇਖੋ ਨੂੰਹ ਖੜੀ ਆ, ਦੇਖੋ।
ਨੂੰਹ ਕਿੱਥੇ ਰਹਿੰਦੀ ਹੈ?
ਆ ਨੂੰਹ ਨਾਲ ਹੀ ਰਹਿੰਦੀ ਹੈ, ਮੇਰੇ ਕੋਲ ਹੀ ਰਹਿੰਦੀ।
ਕਿੱਥੇ?
ਇੱਥੇ ਵਿੱਚ ਹੀ ਰਹਿੰਦੇ ਆ। ਰਸੋਈ ਸੀ, ਉਧਰ ਸੌਂਦੇ ਸੀ, ਮੈਂ ਬੱਚੇ ਲੈ ਕੇ ਇੱਧਰ ਸੌਂਦੀ।
ਹੁਣ ਬਾਹਰ ਆ ਗਏ ਹੁਣ।
ਹੈ?
ਹੁਣ ਤਾਂ ਬਾਹਰ ਕਮਰਾ ਲੈਣਾ ਕਿਰਾਏ ਤੇ, ਫਿਰ ਤੇ ਬਾਹਰ ਆ ਗਏ, ਇੱਧਰ ਡਿੱਗ ਗਿਆ ਮਕਾਨ।
ਕਿਰਾਏ ਤੇ ਲਿਆ ਕਮਰਾ?
ਨਾ ਨਾ, ਸਾਡਾ, ਮੈਂ ਆਪਣੀ ਭੈਣ ਦੇ ਘਰ, ਉਹ ਮੈਨੂੰ ਲੈ ਗਈ ਹੈ, ਕਹਿੰਦੀ ਬੱਚੇ ਤੁਸੀਂ ਥੋੜੇ ਦਿਨ ਉੱਥੇ ਛੋੜੋ ਤੇ ਫਿਰ ਤੁਹਾਡਾ ਕੋਈ ਮੈਂ ਕਮਰਾ ਕੁਮਰਾ ਲੱਭਾਂਗੀ ਤੇ ਫਿਰ ਉਸ ਬੱਚਿਆਂ ਨੂੰ ਲੈ ਜਾਵਾਂਗੀ। ਫਿਰ ਇਹਦਾ ਵੀ ਤਾਂ ਕੁਛ ਹੱਲ ਕਰਨਾ ਹੈ। ਆਦਮੀ ਮੇਰਾ ਨਹੀਂ ਹੈਗਾ। ਬੱਚੇ ਐ ਕਿ ਥੋੜਾ ਮੇਰੀ ਮਦਦ ਕਰੋ ਮਕਾਨ ਵੱਲੋਂ।
ਇਹ ਮੈਂ ਕਰਾ ਕੇ ਦੇਣਾ ਡੀਸੀ।
ਤੇ ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਕਨੌਰ ਪਟਿਆਲਾ ਦੇ ਪਿੰਡ ਜੰਡ ਮਗੋਲੀ ਦੇ ਵਿੱਚ ਪਹੁੰਚੇ। ਇਸ ਦੌਰਾਨ ਉਹਨਾਂ ਨੁਕਸਾਨੇ ਗਏ ਘਰਾਂ ਦਾ ਜਾਇਜ਼ਾ ਲਿਆ ਤੇ ਪੀੜਿਤ ਲੋਕਾਂ ਨੂੰ ਮਿਲ ਕੇ ਉਹਨਾਂ ਨੂੰ ਸਹਾਇਤਾ ਰਾਸ਼ੀ ਸੌਂਪੀ। ਵਿਧਾਇਕ ਨੇ ਕਿਹਾ ਕਿ ਇਹਨਾਂ ਪੈਸਿਆਂ ਦੇ ਨਾਲ ਨੁਕਸਾਨੇ ਗਏ ਘਰ ਬਣਾਉਣ ਦੀ ਸ਼ੁਰੂਆਤ ਕਰਵਾਈ ਜਾਵੇ।
ਕਿੰਨਾ ਕੁ ਤੁਹਾਨੇ ਇਲਾਕੇ ਦਾ ਜਾਇਜ਼ਾ ਕੀਤਾ? ਤੁਹਾਡੇ ਇਲਾਕੇ ਦੇ ਵਿੱਚ ਕਿਹੜੇ-ਕਿਹੜੇ ਪਿੰਡ ਨੇ ਜਿੱਥੇ ਨੁਕਸਾਨ ਹੋਇਆ?
ਬਹੁਤ ਬਹੁਤ ਧੰਨਵਾਦ ਜੀ। ਸਾਡੇ ਇਤਿਹਾਸਕ ਪਿੰਡ ਜੰਡ ਮਗੌਲੀ, ਊਟਸਰ, ਕਾਮੀ ਖੁਰਦ, ਚਮਾਰੂ, ਸੰਜਰਪੁਰ ਤੇ ਉੱਪਰਲੇ ਪਾਸੇ ਨਾਲ ਲੱਗਦੇ ਜਿਹੜੇ ਜਿੰਨੇ ਵੀ ਘੱਗਰ ਦੇ ਨਾਲ ਲੱਗਦੇ ਪਿੰਡ ਸੀ, ਦੜਵਾ, ਇਹਨਾਂ ਦੇ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋਇਆ। ਲਾਛੜੂ ਦੇ ਵਿੱਚ ਵੀ ਨੁਕਸਾਨ ਹੋਇਆ। ਫਸਲਾਂ ਦਾ ਜਿਹੜਾ 6-7 ਪਿੰਡਾਂ ਦੇ ਵਿੱਚ ਤਕਰੀਬਨ ਤਕਰੀਬਨ ਕਹਿ ਲਈਏ ਵੀ 100% ਵਾਂਗੂ ਜਿਹੜਾ ਨੁਕਸਾਨ ਹੋਇਆ। ਤੇ ਸਾਡੇ ਕੋਲ ਜਿਹੜੀ ਰਿਪੋਰਟ ਹੈ ਤਕਰੀਬਨ 20-25 ਪਿੰਡਾਂ ਦੇ 20-25 ਕੁ ਮਕਾਨ ਜਿਹੜੇ ਨੇ ਉਹ ਸਾਡੇ ਸਰਪੰਚ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਨਾਲ ਤਾਲਮੇਲ ਸਾਡਾ ਕਰਕੇ ਹਰ ਇੱਕ ਮਕਾਨ ਦੀ ਜਿਹੜਾ ਘਰ ਢਹਿ ਗਿਆ ਉਹਦੀ ਜਿਹੜੀ ਪਹਿਲੀ ਕਿਸ਼ਤ ਆ ਤਕਰੀਬਨ 25,000 ਰੁਪਈਆ ਅਸੀਂ ਸਾਡੇ ਸਰਪੰਚ ਸਾਹਿਬਾਨਾਂ ਨੂੰ ਦੇ ਕੇ ਚੱਲੇ ਆ। ਇਹ ਉਹਨਾਂ ਦਾ ਕੰਮ ਜਿਹੜਾ ਸ਼ੁਰੂ ਕਰਾ ਦੇਣਗੇ। ਜਿਹੜੀ ਅਗਲੀ ਕਿਸ਼ਤ ਹੈ ਉਹ ਆਪਾਂ ਜੇ ਕੋਈ 10 ਦਿਨ, 5 ਦਿਨ, 20 ਦਿਨ ਦਾ ਆਪਾਂ ਨੂੰ ਸਮਾਂ ਵਿੱਚ ਹੋਰ ਮਿਲ ਜਾਏਗਾ।
ਫਿਲਹਾਲ ਦੀ ਜਿਹੜੀ ਰਾਸ਼ੀ ਦੇ ਰਹੇ ਹੋ, ਇਹ ਸਰਕਾਰ ਦੇ ਵੱਲੋਂ ਆ ਜਾਂ ਤੁਸੀਂ ਆਪਣੇ ਵੱਲੋਂ ਦੇ ਰਹੇ ਹੋ?
ਨਹੀਂ ਜੀ, ਇਹ ਸਾਰੀ ਆਪਣੀ ਟੀਮ ਦੇ ਵੱਲੋਂ ਆ, ਘਨੌਰ ਦੀ ਸਾਰੀ ਜਿਹੜੀ ਸਾਡੀ ਟੀਮ ਹੈ, ਕਿਉਂਕਿ ਸਾਡੇ ਜਿਹੜੇ ਸਰਪੰਚ ਨੇ, ਬਲਾਕ ਪ੍ਰਧਾਨ ਨੇ, ਸਾਡੇ ਸਰਕਲ ਪ੍ਰਧਾਨ ਨੇ, ਸਾਡੇ ਚੇਅਰਮੈਨ ਨੇ, ਉਹ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਨੇ। ਉਹ ਪਹਿਲਾਂ ਵੀ ਸਾਰੇ ਦੁੱਖ ਦੇ ਸੁੱਖ ਦੇ ਸਭ ਦੇ ਨਾਲ ਖੜਦੇ ਨੇ ਤੇ ਅੱਜ ਵੀ ਉਹਨਾਂ ਨੇ ਇੱਕ ਵਿਸ਼ਵਾਸ ਦਿਵਾਇਆ ਵੀ ਜੇ ਸਾਡੇ ਹਲਕੇ ਘਨੌਰ ਦੇ 4-5 ਪਿੰਡ 6 ਖਰਾਬ ਹੋ ਗਏ ਤਾਂ ਤਕਰੀਬਨ 100 ਕੁਇੰਟਲ ਦੇ ਕਰੀਬ ਇਹਨਾਂ ਦਾ ਸਾਡੇ ਸਰਪੰਚ ਸਾਹਿਬ ਦੀ, ਨਰ ਸਿੰਘ ਦੀ, ਸਾਡੇ ਭਰਾ ਦੀ, ਸਾਡੇ ਦੀ, ਇਹਦੀ ਕਰਮ ਸਿੰਘ ਦੀ ਜਿਹੜੀ ਮੰਗ ਸੀ ਵੀ ਸਾਡੇ ਦੋਨੋਂ ਸਰਪੰਚ ਸਾਹਿਬਾਨ ਨੇ ਵੀ ਇਹਨਾਂ ਦੇ ਕੋਲੇ 100 ਕੁਇੰਟਲ ਦੇ ਕਰੀਬ ਜਿਹੜਾ ਅਚਾਰ ਆ ਭਾਈ ਹੋਰ ਘੰਟੇ 2 ਘੰਟੇ ਤੱਕ ਸ਼ਾਮ ਤੱਕ ਪਹੁੰਚ ਜਾਂਦਾ। ਜਿਹੜੀ ਰਾਸ਼ੀ ਆ ਉਹ ਅਸੀਂ ਇਹਨਾਂ ਨੂੰ ਫੜਾ ਚੱਲੇ ਸੀ। ਪੀਣ ਵਾਲੇ ਪਾਣੀ ਦੀ ਕੋਈ ਇਹਨਾਂ ਨੂੰ ਸਮੱਸਿਆ ਸੀ, ਉਹ ਜਿਹੜਾ ਇਹਨਾਂ ਦਾ ਅਸੀਂ ਮਸਲਾ ਹੱਲ ਕਰ ਚੱਲੇ ਆ। ਜਿਹੜਾ ਕੋਈ ਫਸਲਾਂ ਦਾ ਮੁਆਵਜ਼ਾ ਉਹ ਐਸਡੀਐਮ ਸਾਹਿਬ ਸਾਡੇ ਕੋਲੇ ਖੜੇ ਨੇ, ਬੜੇ ਹੰਬਲ ਨੇ, ਸਾਰਾ ਦਿਨ ਲੋਕਾਂ ਦੇ ਵਿੱਚ ਰਹੇ ਨੇ। ਇਹਨਾਂ ਦਾ ਵੀ ਬਹੁਤ, ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਤੇ ਕਥਾਵਾਚਕ ਰਣਜੀਤ ਸਿੰਘ ਢੱਡਰੀਆਂ ਵਾਲਾ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਏ ਨੇ। ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਅਪੀਲ ਕਰਨ ਦੀ, ਉਹਨਾਂ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਇਸ ਦੁੱਖ ਦੀ ਘੜੀ 'ਚ ਸਭ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ। ਉਹਨਾਂ ਨੇ ਆਪਣਾ ਦਿੜਬਾ ਵਾਲਾ ਦੀਵਾਨ ਕੈਂਸਲ ਕਰ ਦਿੱਤਾ ਹੈ।
ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੇਰਾ ਬਾਬਾ ਨਾਨਕ ਵਾਲੇ ਪਾਸੇ ਸੋਚਿਆ ਸੀ ਕਿ ਕੁਝ ਰਾਸ਼ਨ ਰਸਦਾਂ ਜੋ ਕੁਝ ਪਹੁੰਚਾ ਸਕਦੇ ਆ ਪਹੁੰਚਾਈਏ, ਤੇ ਪਤਾ ਲੱਗਿਆ ਹੈ ਕਿ ਪਟਿਆਲੇ ਇਲਾਕੇ ਦੇ ਵਿੱਚ ਵੀ ਇਧਰ ਮੂਨਕ ਵਾਲੇ ਪਾਸੇ ਵੀ ਘੱਗਰ ਪੂਰੀ ਤਰ੍ਹਾਂ ਚੜਿਆ ਹੋਇਆ ਹੈ। ਕਈ ਜਗ੍ਹਾ ਖਬਰਾਂ ਆਈਆਂ ਵੀ ਟੁੱਟਿਆ ਵੀ ਹੈ। ਸੋ ਘੱਗਰ ਦੀ ਮਾਰ ਵਿੱਚ ਸਾਡਾ ਇਲਾਕਾ ਬਹੁਤ ਆ ਜਾਂਦਾ ਹੈ। ਸਮਾਣੇ ਦਾ ਇੱਧਰ ਨੂੰ ਸਾਰਾ ਏਰੀਆ ਜਿਹੜਾ ਹੈ ਨਾ, ਇਹ ਘੱਗਰ ਦੀ ਮਾਰ ਹੇਠ ਆ ਜਾਂਦਾ।
ਤੇ ਫਿਰੋਜ਼ਪੁਰ ਦੇ ਪਿੰਡ ਪਖੜਾ ਦੇ ਵਿੱਚ ਗਰੀਬ ਪਰਿਵਾਰ ਦਾ ਆਸ਼ਿਆਨਾ ਮੀਂਹ ਦੇ ਵਿੱਚ ਢਹਿ ਢੇਰੀ ਹੋ ਗਿਆ। ਪੀੜਿਤ ਪਰਿਵਾਰ ਨੇ ਹੁਣ ਗੁਆਂਢੀਆਂ ਦੇ ਘਰੇ ਸ਼ਰਨ ਲਈ ਹੋਈ ਹੈ।
ਗਰੀਬ ਦੀ ਕੁੱਲੀ ਵੀ ਮੀਂਹ ਨੇ ਢਾਹ ਦਿੱਤੀ ਹੈ। ਇਹ ਹਾਲਾਤ ਨੇ ਭਖੜਾ ਪਿੰਡ ਦੇ, ਜਿੱਥੇ ਇਹ ਇੱਕ ਗਰੀਬ ਪਰਿਵਾਰ ਦਾ ਕਮਰਾ ਬੇਸ਼ੱਕ ਆਪਦੀ ਹੈਸੀਅਤ ਮੁਤਾਬਕ ਕੱਚਾ ਪਾਇਆ, ਸਰਕਾਰ ਨੇ ਦੀ ਛੱਤ ਪਾਈ, ਪਰ ਇਸ ਮੀਂਹ ਨੇ, ਇਸ ਹਾਲਾਤ ਨੇ, ਹੜ੍ਹਾਂ ਦੀ ਮਾਰ ਨੇ ਇਸ ਘਰ ਨੂੰ ਵੀ ਆਪਣਾ ਨਿਸ਼ਾਨਾ ਬਣਾ ਲਿਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਉਣਾ ਜੀ ਇਸ ਕਮਰੇ ਦੀਆਂ ਕਿ ਕੀ ਕੋਈ ਸੋਚ ਕੇ ਕਿਹੜੇ ਅਰਮਾਨਾਂ ਦੇ ਨਾਲ ਆਪਦੀ ਹੈਸੀਅਤ ਮੁਤਾਬਕ ਇਹ ਘਰ ਬਣਾਇਆ ਹੋਏਗਾ, ਤਾਂ ਇਹ ਕਮਰਾ ਬਣਾਇਆ ਹੋਣਾ।
ਪਰ ਇਹ ਢਹਿ ਢੇਰੀ ਹੋ ਗਿਆ। ਆਹ ਤਸਵੀਰਾਂ ਦੇਖ ਲਓ। ਆ ਇੱਧਰ ਬੱਚਿਆਂ ਦੇ ਸਕੂਲ ਦੇ ਜਿਹੜੇ ਆ ਆਈਡੀ ਕਾਰਡ ਉਹ ਇੱਥੇ ਟੰਗੇ ਪਏ ਆ। ਤਾਂ ਬੱਚਿਆਂ ਨੇ ਇੱਥੋਂ ਪਤਾ ਲੱਗਦਾ ਹੈ ਕਿ ਇਸ ਕਮਰੇ 'ਚ ਰਹਿ ਰਹੇ ਸੀ। ਤਾਂ ਇਹ ਆਈਡੀ ਕਾਰਡ, ਇੱਕ ਬੱਚੀ ਹੈ, ਇੱਕ ਬੇਟਾ, ਉਹਨਾਂ ਦੇ ਜਿਹੜੇ ਆ I card ਟੰਗੇ ਪਏ ਆ। ਤਾਂ ਹਾਲਾਤ ਦੇਖ ਲਓ, ਕਹਿੰਦੇ ਨੇ ਕਿ ਕੁਦਰਤੀ ਜਦੋਂ ਪਤਾ ਲੱਗਾ ਤੇੜਾਂ ਆਉਣ ਲੱਗੀਆਂ ਤਾਂ ਭੱਜ ਕੇ ਸਮਾਨ ਇੱਥੋਂ ਚੱਕਿਆ, ਬਾਹਰ ਨਿਕਲੇ ਤੇ ਆਪਣਾ ਬਚਾਅ ਕੀਤਾ। ਚਾਰੇ ਪਾਸੋਂ ਕਮਰਾ ਇੱਕੇ ਦਮ ਪਾਟ ਗਿਆ, ਕਿਉਂਕਿ ਜਦੋਂ ਇੰਨੇ ਤੇਜ਼ ਮੀਂਹ ਪੈਂਦਾ ਤਾਂ ਉਹਦੇ ਹਾਲਾਤ ਬੇਹੱਦ ਭਿਆਨਕ ਹੁੰਦੇ ਨੇ। ਬੀਬੀ ਇੱਧਰ ਆ ਜਾਓ। ਅੱਛਾ ਬੀਬੀ, ਇਹ ਕਦੋਂ ਕੁ ਦਾ ਬਣਿਆ ਵਾ ਸੀਗਾ ਕਮਰਾ ਤੁਹਾਡਾ? ਸਾਰੇ ਬਹਿ ਗਿਆ?
ਇਹ ਜਿੱਥੇ ਦਾ ਮੇਰੇ ਵਿਆਹ ਤੋਂ ਬਾਅਦ ਹੀ ਬਣਾਇਆ ਸੀ ਤੇ ਘਰ ਵਾਲੇ ਦੀ ਡੈਥ ਹੋ ਗਈ ਸੀ 2013 ਚ, ਦੋ, ਇੱਕ ਕੁੜੀ ਇੱਕ ਮੁੰਡਾ ਏ।
ਅੱਛਾ,
ਹਾਂ,
ਤੇ ਹੁਣ ਬੀਬੀ ਡਿੱਗਿਆ ਕਿਵੇਂ ਡਿੱਗਿਆ ਇਹ?
ਇਹ ਬਾਰਿਸ਼ਾਂ ਨਾਲ ਡਿੱਗਾ ਸਰ।
ਹੁਣ ਇੱਕ ਹੋਰ ਕਮਰਾ ਹੈਗਾ ਕਿ ਆਹੀ ਸੀ?
ਨਹੀਂ, ਇਹ ਕਿਸੇ ਦੇ ਘਰੇ ਬੈਠੇ ਆ, ਸਮਾਨ ਕੱਢਾ ਸੀ, ਸਾਨੂੰ ਆਂਢ ਗੁਆਂਢ ਨੇ ਕੱਢ ਤੇ ਦਿੱਤਾ ਸਮਾਨ। ਆਪ ਥੱਲੇ ਆ ਗਏ ਸੀ ਭੱਜ ਕੇ, ਸਾਨੂੰ ਸੁੱਤੇ ਪਏ ਸੀ, ਸਾਨੂੰ ਪਤਾ ਨਹੀਂ ਲੱਗਾ ਤੇ ਬਾਰਿਸ਼ ਪਈ ਗਈ ਤੇ ਬਸ ਛੱਤ ਥੱਲੇ ਗਿਰ ਗਈ, ਚਾਰ ਚਫੇਰੇ ਹੀ ਬਹਿ ਗਿਆ।
ਫਿਰ ਹੁਣ ਸਮਾਨ ਕਿਸੇ ਦੇ ਘਰੇ ਰੱਖਿਆ?
ਕਿਸੇ ਦੇ ਘਰੇ ਸਮਾਨ ਪਿਆ ਸਾਡਾ, ਆਂਢ ਗੁਆਂਢ ਘਰੇ ਰੱਖਾ ਵਾ, ਅਸੀਂ ਵੀ ਕਿਸੇ ਦੇ ਘਰੇ ਬੈਠੇ ਆ।
ਤਾਂ ਇਹ ਤਰਾਸਦੀ ਹੈ ਜੀ, ਇੱਕੋ ਇੱਕ ਕਮਰਾ ਸੀ। ਬੀਬੀ ਕਹਿੰਦੀ ਹੈ ਕਿ ਦੋ ਬੱਚੇ ਆ, ਘਰ ਵਾਲਾ ਹੈ ਨਹੀਂ, ਤੇ ਆ ਛੱਤ ਆ ਜਿਹੜੀ ਇੱਕ ਸੀ ਸਿਰ ਤੇ, ਇੱਕੋ ਇੱਕ ਕਮਰਾ ਸੀ, ਇਹ ਵੀ ਡਿੱਗ ਪਿਆ, ਢਹਿ ਗਿਆ, ਸਿਰ ਤੇ ਡਿੱਗਦਾ ਡਿੱਗਦਾ ਬਚਿਆ, ਪਰਿਵਾਰ ਹੇਠਾਂ ਆਉਂਦਾ ਆਉਂਦਾ ਬਚਿਆ। ਤਾਂ ਇਹ ਹਾਲਾਤ ਨੇ ਜੀ। ਇਹ ਮੀਂਹ, ਇਹ ਹੜ੍ਹ ਸ਼ਾਇਦ ਉੱਚਿਆਂ ਥਾਵਾਂ ਤੇ ਹੀ ਚੰਗੇ ਲੱਗਦੇ ਆ ਕਿ ਪਾਸੇ ਬੈਠਿਆਂ ਨੂੰ ਕਿਹੜਾ ਪਤਾ ਲੱਗਣਾ, ਦਰਿਆਵਾਂ ਚੋਂ ਹੜ੍ਹਾਂ ਦਾ ਪਾਣੀ ਲੰਘ ਜਾਣਾ ਤੇ ਉੱਚੇ ਘਰਾਂ 'ਚ ਸ਼ਾਇਦ ਮੀਂਹ ਵੀ ਮਾਰ ਨਹੀਂ ਕਰਦਾ। ਪਰ ਆ ਜਿਹੜੇ ਪਿੰਡਾਂ ਵਾਲੇ, ਇਹ ਜਿਹੜੇ ਹੜ੍ਹਾਂ ਦੀ ਮਾਰ ਵਾਲੇ ਲੋਕ ਆ, ਇਹਨਾਂ ਨੂੰ ਪਤਾ ਲੱਗਦਾ ਕਿ ਹਾਲਾਤ ਕੀ ਨੇ, ਕਿਵੇਂ ਰਾਤੋਂ ਰਾਤ ਕਮਰੇ ਮਿੱਟੀ ਬਣ ਜਾਂਦੇ ਆ, ਰਾਤੋਂ ਰਾਤ ਸਭ ਕੁਝ ਢਹਿ ਢੇਰੀ ਹੋ ਜਾਂਦਾ। ਬੇਹੱਦ ਤਰਸਯੋਗ ਤੇ ਬੇਹੱਦ ਭਿਆਨਕ ਹਾਲਾਤ ਨੇ। ਇਹ ਪਿੰਡ ਭਖੜਾ ਹੈ ਜੀ, ਫਿਰੋਜ਼ਪੁਰ ਜ਼ਿਲ੍ਹੇ ਦਾ, ਭਾਰਤ ਪਾਕਿਸਤਾਨ ਸਰਹੱਦ ਦਾ ਪਿੰਡ ਹੈ। ਔਰ ਇਸ ਪਰਿਵਾਰ ਦੀ ਸਾਰ ਮੈਨੂੰ ਲੱਗਦਾ ਲੈਣੀ ਬਣਦੀ ਹੈ। ਪ੍ਰਸ਼ਾਸਨ ਨੋਟ ਜ਼ਰੂਰ ਕਰ ਲੇ ਕਿ ਭਖੜਾ ਪਿੰਡ ਦਾ। ਬੀਬੀ ਨਾਂ ਕੀ ਤੁਹਾਡਾ?
ਗੁਰਮੇਜ ਕੌਰ।
ਗੁਰਮੇਜ ਕੌਰ, ਪਤਨੀ ਸਤਨਾਮ ਸਿੰਘ ਹੁਣ ਹੈ ਨੀਗਾ ਬਾਈ, ਹਨਾ?
ਸਤਨਾਮ ਸਿੰਘ। ਨਹੀਂ, ਉਹਦੀ ਡੈਥ ਹੋਈ ਵੀ।
ਸਤਨਾਮ ਸਿੰਘ ਦੀ ਪਤਨੀ ਹੈ ਜੀ ਗੁਰਮੇਜ ਕੌਰ। ਇਹਨਾਂ ਦਾ ਇਹ ਘਰ ਇੱਕੋ ਇੱਕ ਕਮਰੇ ਦਾ ਸੀ, ਉਹ ਢਹਿ ਚੁੱਕਿਆ।
ਤੇ ਫਰਕ ਤਾਂ ਪੈਂਦਾ ਹੈ ਦੇ ਵਿੱਚ ਫਿਲਹਾਲ ਇੰਨਾ ਹੀ, ਇੱਕ ਛੋਟਾ ਜਿਹਾ ਕਮਰਸ਼ੀਅਲ ਬ੍ਰੇਕ।